ਲੈ ਹੋਰ ਤਾਂ ਕੋਈ ਹੁਣ ਹੀਲਾ ਨਹੀਂ ਹੈਗਾ। ਉਹੀ ਗੱਲ, ਮੇਰੀ ਤਾਂ ਮਾਂ ਹੀ ਔਖੇ ਵੇਲੇ ਕੰਮ ਆਉਂਦੀ ਹੁੰਦੀ ਆ, ਉਸੇ ਨੂੰ ਫੋਨ ਲਾ ਕੇ ਪੁੱਛਦੀ ਆ, ਕੋਈ ਨਾ ਕੋਈ ਗੱਲ ਤਾਂ ਰਾਹ ਪਾਊਗੀ। ਸਿਆਣੇ ਬੰਦੇ ਨੂੰ ਤਾਂ ਸੌ ਉਹੀ ਗੱਲ ਗੱਲਾਂ ਦਾ ਪਤਾ ਹੁੰਦਾ। ਹੈਲੋ।
ਹੈਲੋ।
ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਹਾਂ ਠੀਕ ਆ ਬੇਬੇ, ਹੋਰ ਠੰਡ ਤੋਂ ਬਚੀਆਂ?
ਹਾਂ ਪੁੱਤ, ਵਧੀਆ ਬਚੀ ਆ ਹਜੇ ਤੱਕ ਤਾਂ।
ਚੱਲ ਤੇ ਮੈਂ ਤਾਂ ਨਾ ਬੇਬੇ ਐਂ ਕਹਿੰਦੀ ਸੀ, ਦੇਖ ਮੇਰਾ ਜੀ ਜਾ ਤਾਂ ਕਰਦਾ ਨਹੀਂ ਹੈਗਾ ਕਹਿਣ ਨੂੰ, ਪਰ ਮਜਬੂਰੀ ਆ, ਹੁਣ ਕੀ ਕਰਾਂ, ਸਰਦਾ ਨਹੀਂਗਾ।
ਅੱਛਾ, ਕੀ ਪੁੱਤ ਦੱਸ ਫੇਰ।
ਤੈਨੂੰ ਦੱਸਿਆ ਤਾਂ ਸੀਗਾ ਬੇਬੇ ਮੈਂ ਪਹਿਲਾਂ ਵੀ ਮੇਰੀ ਨਣਦ ਦਾ ਨੇ ਵਿਆਹ ਕਢਾ ਰੱਖਿਆ। ਹੈਲੋ।
ਹੈਲੋ, ਹਾਂ ਹਾਂ।
ਮੇਰੀ ਨਣਦ ਨੇ ਮੈਂ ਕਿਹਾ ਵਿਆਹ ਕਢਾ ਰੱਖਿਆ ਆਪਦੀ ਕੁੜੀ ਦਾ।
ਅੱਛਾ ਠੀਕ ਆ, ਹਾਂ ਪਤਾ ਮੈਨੂੰ ਪੁੱਤ, ਉਹ ਤਾਂ ਤੈਂ ਦੱਸਿਆ ਦੇਖ ਮੈਨੂੰ।
ਹਾਂ ਹਾਂ ਹਾਂ, ਮੈਂ ਦੱਸਿਆ ਸੀਗਾ। ਤੇ ਬੇਬੇ ਅਸੀਂ ਤਾਂ ਨਾਨਕ ਛੱਕ ਜਾਣਾਗਾ, ਤੋਲਾ ਸਿਉਨੇ ਦਾ ਮੰਗਦੀ ਆ, ਕੋਲੇ ਹੁਣ ਆਪਦੇ ਇੰਨੇ ਪੈਸੇ ਨਹੀਂ ਹੈਗੇ। ਉਹੀ ਗੱਲ, ਖਰਚਾ ਬਾਹਲਾ ਹੋ ਗਿਆ ਲੀੜੇ ਕੱਪੜੇ ਤੇ। ਠੰਡ 'ਚ ਤੈਨੂੰ ਪਿਆ ਪਤਾ ਜਿਹੜੇ ਵਿਆਹ ਆ ਜਾਂਦੇ ਆ, ਸਭ ਕੁਛ ਹੀ ਚਾਹੀਦਾ ਹੁੰਦਾ, ਬੂਟ, ਕੋਟੀਆਂ, ਸ਼ਾਲ, ਸਭ ਕੁਛ ਨਾਲੇ ਜਵਾਕਾਂ ਨੂੰ ਚਾਹੀਦਾ।
ਹੋਰ ਹੋਰ ਪੁੱਤ, ਇਹ ਤਾਂ ਫਿਰ ਹੁੰਦੇ ਹੀ ਆ ਠੰਡ ਦਾ, ਤੈਨੂੰ ਪਤਾ ਲੀੜਾ ਕੱਪੜਾ ਸਾਰਾ ਹੀ ਚਾਹੀਦਾ ਹੈਗਾ, ਇਹ ਕਿਹੜਾ ਕੋਈ ਗਰਮੀ ਦਾ ਵਿਆਹ ਹੁੰਦਾ ਵੀ ਆਪਾਂ ਇੱਕ ਸੂਟ ਨਾਲ ਸਰ ਜੂ।
ਹਾਂ, ਜੇ ਤਾਂ ਬੇਬੇ ਦੇਖ ਕੋਈ 20-30 ਹਜ਼ਾਰ ਦੀ ਚੀਜ਼ ਹੁੰਦੀ ਹਨਾ ਤਾਂ ਅਸੀਂ ਲੈ ਜਾਂਦੇ, ਹੁਣ ਤੈਨੂੰ ਪਤਾ ਤੋਲੇ ਦਾ ਰੇਟ ਤਾਂ 80,000 ਦੇ ਨੇੜੇ ਵਗ ਗਿਆ।
ਠੀਕ ਹੈ, ਫਿਰ ਐਂ ਕਰ ਪੁੱਤ ਤੂੰ ਮੇਰੇ ਕੋਲ।
ਹਾਂ ਬੇਬੇ, ਮੈਨੂੰ ਨਾ ਕੋਈ ਨਾ, ਮੇਰੀ ਗੱਲ ਸੁਣ ਪਹਿਲਾਂ, ਤੂੰ ਕਿਵੇਂ ਹੀ ਕਰ ਕਿਤੋਂ ਨਾ ਕਰ, ਮੈਨੂੰ ਤੂੰ ਨਾ ਚਾਹੇ ਮੈਂ ਤੈਨੂੰ 6 ਮਹੀਨਿਆਂ ਨੂੰ ਮੋੜਦਾ, ਚਾਹੇ 7 ਨੂੰ ਮੋੜਦਾ, ਕਿਵੇਂ ਨਾ ਕਿਵੇਂ ਕਰਕੇ ਮੈਂ ਮੋੜ ਦੂੰਗੀ।
ਹਾਂ,
ਮੈਨੂੰ ਇੱਕ ਤੋਲੇ ਦਾ ਹੱਲ ਕਰਕੇ ਦੇ ਕਿਤੋਂ ਨਾ ਕਿਤੋਂ।
ਕੋਈ ਨਾ ਪੁੱਤ, ਫਿਰ ਤੂੰ ਐਂ ਕਰ, ਮੇਰੇ ਕੋਲੇ ਚੁੱਪ ਕਰਕੇ ਆ ਜਾ, ਹਰਪ੍ਰੀਤ ਕੋਲੇ ਨਾ ਕਰੀ ਗੱਲ, ਤੇ ਮੇਰੇ ਕੋਲੇ ਕਿਹੜੇ ਤੋਲਾ ਸਿਉਣੇ ਦਾ ਦੇਖ ਮੇਰੀਆਂ ਪਿੱਪਲ ਪੱਤੀਆਂ ਨੀ ਪਈਆਂ।
ਹਾਂ ਬੇਬੇ, ਉਹ ਤਾਂ ਤੋਲੇ ਤੋਂ ਵੱਧ ਹੋਣਗੀਆਂ।
ਵੱਧ ਹੋਣਗੀਆਂ, ਚੱਲ ਕਿੰਨੇ ਹੀ ਹੋਣ ਭਾਈ, ਤੂੰ ਤਲਾ ਲਈ ਦੇਖ ਨਾ ਵੀ ਕਿੰਨਾ ਮੈਨੂੰ ਹੋਇਆ, ਦੇਖ ਤੂੰ ਆਪਦਾ ਤਲਾ ਕੇ ਉਹਨਾਂ ਕੋਈ ਨਾ ਤੂੰ ਮੈਨੂੰ 6 ਸਾਲ ਨੂੰ 6 ਮਹੀਨਿਆਂ ਨੂੰ ਕੋਈ ਨਾ ਕਿਰੋ ਕੋਈ ਤੈਨੂੰ ਹੱਥ ਤੇਰਾ ਖੁੱਲਾ ਹੋਇਆ ਉਦੋਂ ਮੈਨੂੰ ਮੋੜ ਦੀ।
ਹਾਂ ਚੱਲ ਠੀਕ ਆ ਬੇਬੇ, ਉਹੀ ਗੱਲ, ਤੂੰ ਤਾਂ ਨਾ ਮੇਰੀ ਮੁਸ਼ਕਲ ਹੱਲ ਕਰਤੀ, ਮੈਨੂੰ ਤਾਂ ਬਾਹਲੀ ਟੈਨਸ਼ਨ ਪੈ ਰਹੀ ਸੀ। ਉਹ ਆਏ ਚੱਲ ਤੇਰੇ ਹੁੰਦਿਆਂ ਤਾਂ ਮੈਨੂੰ ਸੋਚ ਵੀ ਕਾਹਦੀ ਆ, ਮੈਨੂੰ ਪਤਾ ਸੀਗਾ, ਮੈਂ ਕਿਹਾ ਮੇਰੀ ਮਾਂ ਕੋਲੇ ਪਏ ਆ ਰਿੰਗ।
ਨਾ ਨਾ ਕੋਈ ਸੋਚ ਨਾ ਨਾ ਕੋਈ ਸੋਚ ਵਾਲੀ ਗੱਲ ਨੀ, ਤੇ ਬਸ ਦੇਖ ਆਪਣਾ ਮਾਮਾ ਧੀਆਂ ਦਾ ਦੇਖ ਪੜਦਾ ਭਾਈ, ਤੇ ਕਿਸੇ ਨੂੰ ਪਤਾ ਨਾ ਲੱਗੇ ਹਨਾ ਹੋਰ।
ਹਾਂ ਚੱਲ ਠੀਕ ਆ ਬੇਬੇ, ਪਤਾ ਤਾਂ ਮੈਂ ਕਿਸੇ ਨੂੰ ਨਹੀਂ ਲੱਗਣ ਦਿੰਦੀ। ਉਹੀ ਗੱਲ, ਮੈਂ ਤਾਂ ਨਾ ਨਹੀਂ ਤੈਨੂੰ ਕਹਿੰਦੀ ਨਹੀਂ ਸੀਗੀ ਸਰੀਕੇ 'ਚ, ਮੈਂ ਕਿਹਾ ਸਾਡਾ ਵੀ ਨੱਕ ਰਹਿ ਜਾਊਗਾ, ਉਹੀ ਗੱਲ ਸੌ ਸੌ ਗੱਲਾਂ ਬਾਤਾਂ ਕਰਨਗੀਆਂ।
ਨਾ ਚੱਲ ਕੋਈ ਨਾ, ਬਸ ਕੇਰਾਂ ਤੂੰ ਆਪਦੀ ਨਾਨਕ ਛੱਕ ਭਰ, ਕੇਰਾਂ ਤੂੰ ਆਪਦਾ ਮਤਲਬ ਸਾਰ ਸਾਰਾ ਹਨਾ ਹੱਲ ਕਰ, ਤੇ ਫੇਰ ਕੋਈ ਨਾ ਦੇਖੀ ਜਾਊ।
ਹਾਂ ਚੱਲ ਠੀਕ ਆ ਬੇਬੇ, ਚੰਗਾ ਫਿਰ ਮੈਂ ਆ ਜਾਨੀ ਆ ਅੱਜ।
ਹਾਂ ਤੂੰ ਆ ਜਾ ਫੇਰ ਕੋਈ ਨਾ ਅੱਜ ਭਾਈ।
ਚੰਗਾ ਠੀਕ ਆ, ਚੰਗਾ ਬੇਬੇ।
ਠੀਕ ਹੈ ਭਾਈ।
ਲੈ ਦੇਖ ਲੈ, ਮੇਰੀ ਮਾਂ ਨੇ ਤਾਂ ਉਹੀ ਗੱਲ ਵਿਚਾਰੀ ਨੇ ਗੱਲ ਰਾਹ ਪਾਈ ਦਿੱਤੀ। ਐਂ ਕਰਦੀ ਆ ਹੁਣ ਮੈਂ ਬਾਗੀ ਜਾਵਾਂ, ਦਿਨ ਛੋਟੇ ਨੇਗੇ, ਬਿੰਦ ਚ ਦੀ ਤਾਂ ਹਨੇਰਾ ਹੋ ਜਾਂਦਾ।
ਬੇਬੇ ਕਿਹਦੇ ਨਾਲ ਬੋਲੀ ਜਾਂਦੀ ਐ? ਨਹੀਂ ਪਤਾ ਕੋਈ ਤਾਈ ਵਰਗੀ ਆ ਰਹੀ ਹੋਵੇ, ਦੇਖਦੀ ਆ ਜਾ ਕੇ।
ਬੇਬੇ ਤਾਂ ਫੋਨ ਚੱਕੀ ਫਿਰਦੀ ਆ। ਬੇਬੇ ਮੈਂ ਆਖਿਆ ਕਿਤੇ ਤਾਈ ਵਰਗੀ ਨਾ ਬੋਲੀ ਜਾਂਦੀ ਆ, ਕੋਈ ਆ ਗਿਆ ਤੇਰੇ ਕੋਲੇ?
ਨਾ ਭਾਈ, ਇਹ ਤਾਂ ਫੋਨ ਸੀ ਆਪਣੀ ਰਾਜਵੀਰ ਦਾ ਸੀ ਭਾਈ।
ਕਿਹਦਾ ਆਇਆ ਸੀ? ਅੱਛਾ।
ਹਾਂ, ਉਹਨੇ ਉਹ ਕੁਛ ਨਹੀਂ, ਬਸ ਆਈਂ ਠੰਡ ਠਾਰੀ ਦਾ ਪੁੱਛਦੀ ਸੀ ਭਾਈ, ਨਾਲੇ ਤਾਂ ਮੇਰਾ ਤੇ ਕਹਿੰਦੀ ਬੇਬੇ ਠੰਡ ਵਾਲੀ ਆ, ਬਚ ਕੇ ਰਿਹਾ ਕਰ, ਤੇ ਨਾਲੇ ਬਸ ਆਪਣੀ ਖੈਰ ਸੁੱਖ ਦਾ ਪੁੱਛਦੀ ਸੀ, ਨਾਲੇ ਕਹਿੰਦੀ ਮੈਂ ਮਿਲ ਕੇ ਜਾਊਂਗੀ ਆਦੀ, ਮੈਂ ਆਊਂਗੀ ਆਦੀ, ਮਿਲਣ ਆਊਗੀ।
ਕੀ ਆਂਦੀ ਸੀ? ਅੱਛਾ। ਅੱਛਾ, ਮਿਲਣ ਆਊਗੀ।
ਹਾਂ,
ਨਾ ਤੇ ਉਹਦੀ ਨਣਦ ਦੀ ਕੁੜੀ ਦਾ ਵਿਆਹ ਸੀ, ਉਹ ਕਢਾ ਲਿਆ?
ਉਹ ਤਾਂ ਹਜੇ ਗਾਹਾਂ ਗੂਹਾਂ ਕਢਾਉਣਗੇ ਪੁੱਤ, ਗਾਹਾਂ ਕਰਨਗੇ, ਹਜੇ ਨਹੀਂ ਕਰਦੇ ਹੁਣ।
ਅੱਛਾ, ਕਰਦੇ ਨਹੀਂ ਹਲੇ।
ਨਾ, ਹਜੇ ਨਹੀਂ ਕਰਦੇ ਵਿਆਹ, ਉਹ ਤਾਂ ਗਾਹਾਂ ਕਰਨਗੇ ਹਜੇ।
ਮੈਂ ਤਾਂ ਆਖਿਆ ਨਾ ਇਹ ਪਹਿਲਾਂ ਮੈਨੂੰ ਰਾਜਵੀਰ ਕਹਿੰਦੀ ਸੀ ਵੀ ਹੁਣੀ ਕਰਨਗੇ।
ਨਾ ਨਾ, ਹੁਣ ਨਹੀਂ ਕਰਦੇ, ਉਹ ਤਾਂ ਹਜੇ ਠਹਿਰ ਕੇ ਕਰਨਗੇ, ਕੋਈ ਉਹਨਾਂ ਨੂੰ ਕੋਈ ਡਿੱਕਾ ਡੁੱਕਾ ਹੋ ਗਿਆ ਗਾਹਾਂ ਵਾਲਿਆਂ ਨੂੰ।
ਬੇਬੇ ਉਹ ਤਾਂ ਐਂ ਕਹਿੰਦੀ ਸੀ ਵੀ ਇੱਕ ਦੋ ਮੱਘਰ ਦਾ ਬਸ ਆ ਮਾਘ ਦਾ ਕਢਾ ਲਾਂਗੇ, ਮੇਰੇ ਕੋਲੇ ਤਾਂ ਐਂ ਕਹਿੰਦੀ ਸੀਗੀ।
ਨਾ ਨਾ, ਗਾਹਾਂ ਕਰਨਗੇ ਭਾਈ, ਹਜੇ ਕਾਹਨੂੰ ਕਰਦੇ ਨੇ ਉਹ ਵਿਆਹ।
ਅੱਛਾ।
ਹਾਂ,
ਚੱਲ ਬੇਬੇ ਅਗਲੇ ਦੀ ਮਰਜ਼ੀ, ਅਗਲੇ ਦੀ ਸੌ ਮਜਬੂਰੀ ਹੁੰਦੀ ਹੈਗੀ। ਤੇ ਫਿਰ ਰਾਜਵੀਰ ਕਿਵੇਂ ਆਉਂਦੀ ਹੈਗੀ?
ਉਹ ਬਸ ਮਿਲਣ ਹੀ ਆਉਂਦੀ ਆ ਭਾਈ, ਹੋਰ ਹੁਣ ਕੁੜੀਆਂ ਕਿਵੇਂ ਆਉਂਦੀਆਂ ਹੁੰਦੀਆਂ ਨੇ ਪੇਕੀ? ਦੇਖ, ਮਿਲਣ ਹੀ ਆਉਂਦੀਆਂ ਹੁੰਦੀਆਂ ਨੇ ਆਪਦੇ ਭੈਣ ਭਾਈ ਨੂੰ ਤੇ ਆਪਦੀ ਮਾਂ ਪਿਓ ਨੂੰ, ਹੋਰ ਕੁੜੀਆਂ ਨੇ ਕੀ ਕਰਨ ਆਉਣਾ ਹੁੰਦਾ ਭਾਈ ਪੇਕੀ?
ਆਹੋ ਚੱਲ ਮਿਲਣ ਤਾਂ ਆਊਗੀ, ਕੋਈ ਨਹੀਂ ਮਿਲਣ ਤਾਂ ਆ ਜੇ, ਮੈਂ ਕਿਹੜਾ ਐਂ ਕਹਿੰਦੀ ਆ ਵੀ ਨਾ ਆਵੇ। ਮੈਂ ਤਾਂ ਸੁਤੀ ਪੁੱਛ ਲੈਣਾ ਤੈਨੂੰ, ਤੂੰ ਤਾਂ ਗਲ ਪੈ ਜਾਨੀ ਵੀ ਕੁੜੀਆਂ ਕਿਉਂ ਆਉਂਦੀਆਂ ਹੁੰਦੀਆਂ।
ਨਾ ਗੱਲ ਨਹੀਂ ਭਾਈ, ਹੁਣ ਦੇਖ ਹੁਣ ਸਾਰੀਆਂ ਕੁੜੀਆਂ ਕਤਰੀਆਂ ਦੇਖ ਜਾਣਗੀਆਂ, ਕੋਈ ਤਾਂ ਹੁਣ ਰਹਿ ਕੇ ਆਊ, ਦੇਖਾ ਹੁਣ ਛੁੱਟੀਆਂ ਚ ਆ ਜਾ, ਬਸ ਹੋ ਗਈਆਂ ਅੱਜ ਤੋਂ, ਤੇ ਕੋਈ ਬਸ ਭਾਈ ਚਾਰ ਦਿਨ ਰਹੂਗੀ, ਕੋਈ ਆਥਣ ਨੂੰ ਮੁੜ ਜੂਗੀ, ਇਹ ਤਾਂ ਉਹਦੀ ਮੁੜੂਗੀ ਭਾਈ ਬਸ ਮਿਲ ਕੇ ਆਪਾਂ ਨੂੰ।
ਨਾ ਫਿਰ ਜੇ ਆਉਂਦੀ ਹੈ ਰਾਜਵੀਰ 5-4 ਦਿਨ ਲਾ ਜੇ ਨਾ, ਮੈਂ ਆਦੇ ਪੇਕੀ ਜਾ ਆਉਂਗੀ।
ਨਾ ਇੰਨੇ ਦੇਰ ਨਹੀਂ ਭਾਈ ਉਹ ਲਾਉਂਦੀ, ਉਹ ਤਾਂ ਬਸ ਘੰਟਾ ਦੋ ਘੰਟੇ ਮਿਲ ਕੇ ਉਹਦੀ ਜਾਊ, ਕਹੀਂ ਸਰਦਾ ਨਹੀਂ ਮੇਰਾ ਘਰੇ।
ਲੈ ਸਰਨ ਨੂੰ ਫਿਰ ਹਜੇ ਤਾਂ ਉਹਦੀ ਨਣਦ ਜਦੋਂ ਵਿਆਹ ਹੀ ਨਹੀਂ ਕਰਦੀ, ਉਹਨੇ ਦੱਸ ਕੀ ਕਰਨਾ? ਉਹਦੀ ਸੱਸ ਹੈਗੀ ਰੋਟੀ ਟੁੱਕ ਕਰਨ ਵਾਲੀ।
ਨਣਦ ਭਾਈ ਆਏ ਫਿਰ ਕਿੱਥੇ ਕਰਦੀ, ਅਗਲੀ ਕਹਿ ਦਿੰਦੀ ਹੈਗੀ, ਹੁਣ ਅਗਲੀ ਨੂੰ ਆਏ ਵੀ ਮੇਰੇ ਹੱਥਾਂ 'ਚ ਗੋਹਾ ਗਾਹਾ ਪੈ ਜੂ ਕਦੋਂ ਨੂੰ, ਵੀ ਉਦੋਂ ਨੂੰ ਮੇਰੇ ਹੱਥ ਵਧੀਆ ਹੋ ਜਾਣਗੇ, ਤਾਂ ਨਹੀਂ ਹੁਣ ਅਗਲੀ ਕੰਮ ਕਰਦੀ, ਕੁੜੀ ਵੀ ਕਿੱਥੋਂ ਕਰਦੀ ਐ।
ਕੋਈ ਨਹੀਂ, ਐ ਤਾਂ ਕੀ ਹੁੰਦਾ, ਐ ਉਹੀ ਗੱਲ ਫਿਰ ਪਹਿਲਾਂ ਅਗਲਾ ਕੰਮ ਛੱਡ ਕੇ ਬਹਿ ਜਾਂਦਾ ਹੁੰਦਾ 2-3 ਮਹੀਨੇ, ਜੇ ਕੋਈ ਪ੍ਰੋਗਰਾਮ ਆ ਜੇ ਵਿਆਹ ਜੀ।
ਭਾਈ ਭਮਾਰੀ ਜਮਾ ਵਿਆਹ ਨਹੀਂ ਜਮਾ ਅਗਲੇ ਦਾ ਹੋ ਨਹੀਂ, ਅਗਲੀ ਨਹੀਂ ਕਰਦੀ ਹੁੰਦੀ, ਅਗਲੀ ਕਹਿੰਦੀ ਆ ਵੀ ਆਪੇ ਮੇਰੀ ਭਰਜਾਈ ਸਿੱਟੇ ਗੋਹਾ, ਨਹੀਂ ਕਰਦੀਆਂ ਕੁੜੀਆਂ ਕੰਮ।
ਚੱਲ ਬੇਬੇ ਅਗਲੇ ਦੀ ਮਰਜ਼ੀ ਹੈ ਭਈ ਅਗਲਾ ਕਿਵੇਂ ਕਰੇ ਆਪਦੇ ਘਰੇ। ਮੈਂ ਤਾਂ ਆਦਾ ਚਾਹ ਬਣਾਉਣੀ ਆ, ਮੈਂ ਤਾਂ ਜੇ ਚਾਹ ਪੀਣੀ ਹੈ ਤਾਂ ਦੱਸ।
ਜੇ ਭਾਈ ਬਣਾਉਣੀਆਂ ਬਣਾ ਲਾ, ਹਜੇ ਮੈਨੂੰ ਤਾਂ ਕੋਈ ਨਹੀਂ, ਮੈਂ ਕਿਹਾ ਰਾਜਵੀਰ ਨੂੰ ਆ ਜਾਂਦੇ ਫੇਰ ਬਣਾ ਲਾਂਗੇ ਛੇਤੀ ਕੋਈ।
ਬੇਬੇ ਹੁਣ ਰਾਜਵੀਰ ਦਾ ਕੀ ਪਤਾ, ਰਾਜਵੀਰ 2 ਘੰਟੇ ਨਾ ਆਵੇ, ਘੰਟਾ ਨਾ ਆਵੇ। ਮੈਂ ਹੁਣ ਡਿੱਕੀ ਜਾਵਾਂ, ਮੈਂ ਤਾਂ ਨੀਰਾ ਪਾ ਕੇ ਆਈ ਆਂ ਮੈਸਾਂ ਨੂੰ, ਇੰਨੀ ਠੰਡ ਹੋਈ ਪਈ ਐ।
ਚੱਲ ਫੇਰ ਬਣਾ ਲਾ ਭਾਈ।
ਮੈਂ ਤਾਂ ਆਪਦੇ ਖਾਤਰ ਬਣਾਉਣੀ ਆ, ਰਾਜਵੀਰ ਆਈ ਤਾਂ ਕੋਈ ਨਹੀਂ ਹੋਰ ਬਣਾ ਦੀ। ਨਾਲੇ ਤੁਹਾਡੇ ਕਿਹੜਾ ਪਸੰਦ ਆਉਂਦੀ ਹੁੰਦੀ ਆ ਮਾਵਾਂ ਧੀਆਂ ਦੇ ਮੇਰੇ ਵਾਲੀ ਚਾਹ, ਤੁਸੀਂ ਤਾਂ ਅੱਡੀ ਕਰਕੇ ਪੀਣੀ ਹੁੰਦੀ ਐ।
ਚੰਗਾ। ਲੈ ਕਹਿੰਦੀ ਆਡੀ ਕਰਕੇ ਪੀਣੀ ਐ, ਦੇਖ ਲਾ ਆਏਂ ਬਾਹਲਾ ਉਹ ਲੈਂਦੀ ਆ ਵਿੱਚੋਂ ਗੱਲਾਂ ਦੀ ਸੋ ਵੀ ਕਿ ਰਾਜਵੀਰ ਕੀ ਕਰਨ ਆਉਂਦੀ ਐ, ਉਹਨਾਂ ਨੇ ਵਿਆਹ ਕਰਨਾ ਸੀ, ਐਂ ਕਰਨਾ ਸੀ, ਇਹਨੂੰ ਆਏਂ ਵੀ ਕਿਤੇ ਕੋਈ ਕੰਮ ਧੰਦੇ ਆਉਂਦੀ ਐ, ਵਿੱਚੋਂ ਪੂਰਾ ਜਮਾ ਗੱਲ ਦਾ ਤਾਂ ਪੂਰਾ ਅੰਤਰਾ ਲੈਂਦੀ ਐ ਵੀ ਜੇ ਬੇਬੇ ਦੱਸ ਦੇ। ਐਂ ਮੈਂ ਤੈਨੂੰ ਥੋੜ੍ਹੀ ਦੱਸਦੀ ਆ ਵੀ ਕਿਵੇਂ ਆਉਂਦੀ ਐ ਰਾਜਵੀਰ, ਰਾਜਵੀਰ ਤਾਂ ਮੇਰੇ ਕੋਲ ਹੀ ਆਉਂਦੀ ਐ, ਕਿਹੜੇ ਕੰਮ ਆਉਂਦੀ ਐ, ਮੈਂ ਸੱਦੀ ਐ, ਉਹ ਆਪਦਾ ਬਸ ਕੰਮ ਕਰਕੇ ਵਗ ਜੂਗੀ, ਮੈਂ ਤਾਂ ਆਪਦਾ ਪਸ਼ੂਆਂ ਕੰਨੀ ਜਾਂਦੀ ਆ, ਦੇਖ ਕੇ ਆਉਣੀ ਆ ਕੀ ਐ।
ਅੱਜ ਤਾਂ ਲੈ ਵਧੀਆ ਮੀਂਹ ਪੈ ਗਿਆ, ਮੋਟਰ ਬੰਦ ਹੀ ਕਰਿਆ ਆ। ਬੇਬੇ ਨੀਰਾ ਪਾਤਾ ਮੱਝਾਂ ਨੂੰ ਕਿ ਪਾਉਣੀ ਹੈ ਹਜੇ?
ਆ ਕੁਛ ਤਾਂ ਭਾਈ ਪਾਇਆ ਪਿਆ, ਕੁਛ ਪਾਉਣਾ ਗਾ। ਮੈਂ ਕਿਹਾ ਪਹਿਲਾਂ ਗੋਹਾ ਚੱਕ ਦਈਏ ਭਾਈ, ਫੇਰ ਸਿਰ ਉਹ ਪਾਵਾਂਗੇ ਨੀਰਾ।
ਮੈਂ ਤਾਂ ਵੀ ਮੋਟਰ ਫਿਰ ਬੰਦ ਹੀ ਕਰਿਆ, ਕੁਛ ਤਾਂ ਕਣੀਆਂ ਹੀ ਆ ਗਈ ਸੀ। ਮੈਂ ਕਿਹਾ ਚੱਲ ਕੋਈ ਹੋਰ ਜੇ ਮੀਂਹ ਪੈ ਗਿਆ ਥੋੜਾ ਬਹੁਤਾ ਫਿਰ ਕੀ ਲੋੜ ਹੈ ਹਨਾ ਮੋਟਰ ਦਾ ਆਪਣੇ ਨੂੰ।
ਨਹੀਂ ਵਧ ਗਿਆ ਭਾਈ, ਕਣੀਆਂ ਵੇ ਪਾਣੀ ਤਾਂ ਖੜਾ ਭਾਈ ਕਿੰਨਾ ਕਿੰਨਾ, ਦੇਖ ਕਣੀਆਂ ਪੂਰੀਆਂ ਨੇ, ਕਣਕ ਨੂੰ ਹਜੇ ਕੋਈ ਲੋੜ ਨਹੀਂ ਪਾਣੀ ਦੀ।
ਉਹਦਾ ਬੇਬੇ ਇੱਥੇ ਫਰਸ਼ ਤੇ ਖੜਾ ਪਾਣੀ, ਇੰਨਾ ਮੀਂਹ ਤਾਂ ਕਾਹਨੂੰ ਹੈ।
ਅੱਛਾ ਆਏ ਭਾਈ ਦੇਖ ਪੂਰਾ ਲੱਗਦਾ ਚਿੱਕੜ ਤਾਂ, ਹਜੇ ਤੂੰ ਮੋਟਰ ਨਾ ਛੱਡ, ਕੁਛ ਨਹੀਂ ਹੁੰਦਾ, ਇੱਕ ਅੱਧਾ ਦਿਨ ਦੇਖ ਲੈ ਭਾਈ।
ਨਾ ਬੰਦ ਕਰਤੀ ਮੋਟਰ ਮੈਂ ਤਾਂ।
ਚਲ ਬਸ ਫੇਰ ਤੇ ਮੈਂ ਤੈਨੂੰ ਭਾਈ ਇੱਕ ਗੱਲ ਦੱਸਾਂ ਆਪਣੀ, ਉਹਦਾ ਰਾਜਵੀਰ ਦਾ ਹੁਣ ਫੋਨ ਆ ਕੇ ਹਟਿਆ ਭਾਈ ਮੇਰੇ ਕੋਲੇ ਹੈ। ਤੇ ਹਾਂ, ਤੇ ਉਹਨਾਂ ਨੇ ਭਰਨੀ ਆ ਭਾਈ ਨਾਨਕ ਛੱਕ।
ਅੱਛਾ, ਭੈਣ ਦਾ ਫੋਨ ਆਇਆ ਸੀਗਾ?
ਹੁਣ ਫਿਰ ਤੁਸੀਂ ਆਏ ਆਖੋਗੇ ਨਾ ਤਾਂ ਮੈਂ ਦੇਖ ਗੱਲ ਕਰੀ ਆਪਣੀ ਹਰਪ੍ਰੀਤ ਕੋਲੇ, ਤੇ ਉਹ ਮੈਂ ਕਿਹਾ ਤੇਰੇ ਕੋਲ ਤਾਂ ਮੈਂ ਦੱਸ ਹੀ ਨਾ, ਫਿਰ ਤੁਸੀਂ ਆਏ ਆਖੋਗੇ ਬੇਬੇ ਓਲਾ ਰੱਖਦੀ ਆ ਸਾਥੋਂ ਗੱਲ।
ਬੇਬੇ ਗੱਲ ਤਾਂ ਦੱਸ, ਗੱਲ ਕੀ ਹੈ? ਨਾਨਕ ਸ਼ਾ ਕੋਨਾ ਨੇ ਭਰਨੀ ਹੈ, ਤੈਨੂੰ ਕਾਹਦੀਆਂ ਉਹ ਹੋ ਗਈਆਂ ਫਿਕਰਾਂ?
ਫਿਕਰਾਂ ਭਾਈ ਮੈਨੂੰ ਆਏ ਹੋ ਗਈਆਂ, ਉਹ ਕੁੜੀ ਵਾਲਾ ਵੀਰ ਵੀਰ ਕਰੀ ਜਾਂਦੀ ਆ, ਕਾਏ ਦਿਨ ਹੋ ਗਏ, ਉਹ ਕਹਿੰਦੀ ਸੀ ਨਾਨਕ ਛੱਕ ਭਰਨੀ ਆ, ਚਾਹੀਦਾ ਸਿਉਣਾ ਹੁਣ। ਤੇ ਉਹ ਭਾਈ ਕੁੜੀ ਵਾਲਾ ਵਿਚਾਰੀ ਉਹ ਕਰਦੀ, ਮੈਂ ਹੁਣ ਭਾਈ ਉਹਨਾਂ ਨੂੰ ਐ ਕਹਿਤਾ ਉਹਨੂੰ ਕੁੜੀ ਨੂੰ ਹਾਰ ਕੇ, ਮੈਂ ਕਿਹਾ ਭਾਈ ਮੇਰੇ ਦੇਖ ਰਿੰਗ ਪਏ ਨੇ ਕਰਨ ਵਾਲੇ, ਭਾਈ ਤੂੰ ਉਹ ਲੈ ਜਾ ਤੇ ਕਿਹੜਾ ਤੂੰ ਆਪਦਾ ਭਾਈ ਨਾਨਕ ਛੱਕ ਦਾ ਕੰਮ ਸਾਰ।
ਬੇਬੇ ਕੋਈ ਕੀ ਗੱਲਾਂ ਪੁੱਛਣ ਵਾਲੀਆਂ ਨੇ? ਤੇਰੇ ਰਿੰਗ ਨੇਗੇ, ਤੂੰ ਦੇ ਦੇ ਭੈਣ ਨੂੰ, ਫਿਰ ਕੀ ਗੱਲ ਹੈ? ਲੈ ਐਵੇਂ
ਪੁੱਛੋ ਇਹ ਗੱਲਾਂ ਤਾਂ ਨਹੀਂ ਭਾਈ, ਐਵੇਂ ਸਕੀਮ ਕਰਨ ਦਾ ਭਾਈ ਦੇਖ ਦੱਸਣ ਦਾ ਤਾਂ ਮੇਰਾ ਵੀ ਹੱਕ ਹੈ, ਐਵੇਂ ਮੈਂ ਸੋ ਚੋਰੀਆਂ ਚੱਕ ਕੇ ਫੜਾਵਾਂ, ਸਵੇਰ ਨੂੰ ਕੋਈ ਦੇਖ ਗੱਲ ਮੂਹਰੇ ਆ ਜੇ, ਤੁਸੀਂ ਆਖੋ ਬੇਬੇ ਨੇ ਸਾਡੇ ਕੋਲੇ ਗੱਲ ਨਹੀਂ ਕਰੀ।
ਤਾਂ ਬੇਬੇ ਇੱਕ ਗੱਲ ਹੈਗੀ ਐ, ਫਿਰ ਭੈਣ ਉਹ ਵਾਪਸ ਕਰ ਦੂਗੀ ਕਿ ਰੱਖਣ ਵਾਸਤੇ ਹੀ ਲੈਂਦੀ ਹੈ ਤੇਰੇ ਰਿੰਗ?
ਨਾ ਉਹ ਤਾਂ ਭਾਈ ਵਾਪਸ ਕਰੂਗੀ, ਆਪਾਂ ਤਾਂ ਉਧਾਰ ਹੀ ਲਊਗੀ, ਉਹਨਾਂ ਸਿਆਉਣਾ ਆਪਾਂ ਨੂੰ ਦੇ ਦੂਗੀ।
ਲੈ ਫੇਰ ਕੀ ਗੱਲ ਐ, ਫਿਰ
ਸਾਲ ਨੂੰ ਦੇ ਦੇ, 6 ਮਹੀਨਿਆਂ ਨੂੰ ਦੇ ਦੇ ਭਾਈ, ਦੇਖ ਆਏ ਤਾਂ ਮੈਂ ਆਦੀ ਨੀ ਵੀ ਸਾਨੂੰ ਵੀ ਮਹੀਨੇ ਨਹੀਂ ਮੋੜ ਦੂਗੀ, ਤੇ ਸਾਲ 6 ਮਹੀਨਾ ਲੱਗੂ ਭਾਈ, ਲੱਗੂਗਾ ਸਾਲ 6 ਮਹੀਨੇ।
ਉਹ ਫੇਰ ਨਾ ਫਿਕਰ ਕਰ ਕਿਸੇ ਗੱਲ ਦੀ। ਫੇਰ ਤਾਂ ਜੇ 6 ਮਹੀਨੇ ਨਾਲ ਸਾਲ ਨੂੰ ਮੁੜ ਦੂ ਫੇਰ ਕੀ ਗੱਲ ਐ? ਜੇ ਉਹਨਾਂ ਦਾ ਹੱਥ ਤੰਗ ਐ ਭੈਣ ਕਾ, ਫੇਰ ਹੀ ਤੇਥੋਂ ਮੰਗਦੀ ਐ।
ਹੋਰ ਫੇਰ ਹੀ ਮੰਗਦੀ ਆ ਭਾਈ, ਚੱਲ ਕੋਈ ਨਾ ਕੁੜੀ ਕਤਰੀ ਦਾ ਭਾਈ ਦੇਖ ਲਾ ਆਪਦੇ ਹਨਾ, ਕੁੜੀ ਕਤਰੀ ਦਾ ਮਾਂ ਪਿਓ ਤੇ ਕਰੀ ਜ਼ੋਰ ਹੁੰਦਾਗਾ, ਮੈਨੂੰ ਆਂਹਦੀ ਤੇਰੇ ਕੋਲੇ ਤੋਲਾ ਪਿਆ ਬੇਬੇ ਬਣ ਕੇ ਜੇ ਦੇ ਦੇ।
ਪਰਦੇ ਦੀਆਂ ਗੱਲਾਂ ਆਪਦੀ ਮਾਂ ਕੋਲ ਹੀ ਕਰਦੀ ਐ ਤੀ, ਹੋਰ ਤਾਂ ਕਿਸੇ ਕੋਲੇ ਕਰ ਨਹੀਂ ਸਕਦੀ।
ਮੈਂ ਕਿਹਾ ਭਾਈ ਚੱਲ ਲੈ ਜਾ। ਹੁਣ ਉਹ ਆਉਂਦੀ ਆ ਕਿਤੇ, ਤੂੰ ਹਰਪ੍ਰੀਤ ਕੋਲੇ ਨਾ ਦੱਸੀ ਵੀ ਉਹ ਸਿਉਣਾ ਲੈਣ ਆਉਂਦੀ ਆ।
ਅੱਛਾ, ਹਰਪ੍ਰੀਤ ਤੋਂ ਚੋਰੀ ਕਾਹਦੀ ਰੱਖਣੀ ਐ? ਮੈਂ ਕਹਿੰਦਾ ਦੱਸ ਦਿੰਦੇ, ਆਪਣੀ ਘਰ ਦੀ ਗੱਲ ਐ।
ਨਹੀਂ ਭਾਈ ਫਿਰ ਕਲੇਸ਼ ਕਰੂਗੀ, ਫਿਰ ਉਹਨੇ ਦੇਣ ਨਹੀਂ ਦੇਣਾ, ਫਿਰ ਮੈਨੂੰ ਪਤਾ ਐਵੇਂ ਫਿਰ ਕੁੜੀ ਨੂੰ ਕੁਛ ਆਖੂਗੀ, ਐਵੇਂ ਬੋਲੂਗੀ ਕੁਛ।
ਉਹ ਬੇਬੇ ਤੂੰ ਤਾਂ ਐਵੇਂ ਹੀ ਡਰੀ ਨੇ, ਪਹਿਲਾਂ ਮੈਥੋਂ ਡਰੀ ਕਿ ਤੂੰ ਕਲੇਸ਼ ਕਰੇ, ਅਸੀਂ ਕਾਸ ਤੋਂ ਕਲੇਸ਼ ਕਰਾਂਗੇ? ਉਹ ਧਾਰਾ ਲਈ ਜਾਂਦੀ ਐ ਭੈਣ, ਕੋਈ ਗੱਲ ਨਹੀਂ।
ਨਹੀਂ ਭਾਈ, ਨਹੀਂ ਭਾਈ, ਅਗਲਾ ਹੋਤੀ ਤਾਂ ਦਾਰੀ ਸਾਰੀ ਦੇ ਦਿੰਦਾ, ਸਿਉਣਾ ਨਹੀਂ ਅਗਲਾ ਧਾਰਾ ਦਿੰਦਾ ਹੁੰਦਾ।
ਚੱਲ ਤੇਰੀ ਮਰਜ਼ੀ ਐ, ਮੈਂ ਤਾਂ ਨਾ ਦੱਸੂਗਾ।
ਚੱਲ ਕੋਈ ਦੱਸੀ ਨਾ ਭਾਈ ਤੇ ਮੈਂ
ਬੇਬੇ ਬੇਫਿਕਰ ਹੋ ਕੇ ਦੇ ਦੇ ਤੂੰ ਰਿੰਗ ਆਪਦੇ।
ਚੱਲ ਚੰਗਾ ਭਾਈ, ਦੇਖ ਬਸ ਫਿਰ ਹੁਣ ਮੈਂ ਤੇਰੀ ਰਾਏ ਨਾਲ ਦਿੰਨੀ ਆ ਭਾਈ, ਸਵੇਰ ਨੂੰ ਕੋਈ ਗੱਲ ਹੋਈ ਭਾਈ ਐਂ ਕਹਿ ਵੀ ਮੇਰੀ ਵੀ ਵਿੱਚ ਰਾਏ ਸੀ।
ਹਾਂ ਉਹ ਰਾਈ ਐ ਭੈਣ, ਕਿਹੜਾ ਬਗਾਨੀ ਐ।
ਚੰਗਾ ਭਾਈ, ਪੀ ਲਾ ਭਾਈ।
ਚੰਗਾ ਬੇਬੇ, ਮੈਂ ਤਾਂ ਚਾਹ ਪੀਣਾਗਾ ਜਾ ਕੇ, ਤੂੰ ਮੱਝਾਂ ਨੂੰ ਨੀਰਾ ਤੂੰ ਹੀ ਪਾ ਦੀ ਹੁਣ।
ਚੱਲ ਕੋਈ ਨਾ ਭਾਈ, ਮੈਂ ਪਾਉਣੀ ਆ। ਚੱਲ ਮੁੰਡੇ ਨੂੰ ਤਾਂ ਮੈਂ ਦੱਸਤਾ, ਐਵੇਂ ਫਿਰ ਮੈਂ ਜੇ ਚੋਰੀ ਦੋਨਾਂ ਤੋਂ ਰੱਖਦੀ ਫਿਰ ਅਗਲਾ ਕਹਿੰਦਾ ਬੁੜੀ ਨੇ ਚੋਰੀ ਰੱਖ ਲਈ। ਹੁਣ ਮੈਂ ਚੱਲ ਮੁੰਡਾ ਕਹਿੰਦਾ ਬੇਬੇ ਤੇਰੇ ਰਿੰਗਾ ਦੇ ਦੇ, ਚੱਲ ਮੈਂ ਤਾਂ ਦੇ ਦੂੰਗੀ ਆਪੇ, ਚੱਲ ਦੇ ਦੂ ਵਿਚਾਰੀ ਸਾਲ 6 ਮਹੀਨਿਆਂ ਨੂੰ।
ਲੈ ਮੈਂ ਆ ਤਾਂ ਗਈ ਆ, ਕਿਤੇ ਹਰਪ੍ਰੀਤ ਘਰੀ ਨਾ ਹੋਵੇ। ਚਲ ਉਹਨੂੰ ਤਾਂ ਐ ਬਹਾਨਾ ਜਿਹਾ ਮਾਰ ਦੂੰਗੀ ਵੀ ਮੈਂ ਤਾਂ ਵਿਆਹ ਦਾ ਕਹਿਣ ਆਈ ਆ, ਵੀ ਭਾਈ ਚੱਲ ਤੁਸੀਂ ਵੀ ਚੱਲਿਓ, ਕੁੜੀ ਨੇ ਫੋਨ ਕਰਿਆ ਸੀਗਾ ਵੀ ਚੱਲ ਤੂੰ ਹੀ ਕਹਿ ਆਈ ਵਿਆਹ ਦਾ, ਚੱਲ ਐਂ ਕਹਿ ਦੂੰਗੀ ਵੀ ਮੈਂ ਤਾਂ ਵਿਆਹ ਦਾ ਕਹਿਣ ਹੀ ਆਈ ਆ। ਕੋਈ ਨਾ ਕੋਈ ਬਹਾਨਾ ਤਾਂ ਹੁਣ ਮਾਰਨਾ ਹੀ ਪਊਗਾ। ਘਰੇ ਹੋਵੇ ਜੇ ਬੇਬੇ। ਲੈ ਬੇਬੇ ਤਾਂ ਘਰੇ ਹੀ ਆ, ਉਹ ਫਿਰਦੀ ਆ ਸਾਹਮਣੇ। ਬੇਬੇ ਘਰੀ ਆ? ਬੋਲਦੀ ਵੀ ਨਹੀਂ ਹੈਗੀ, ਬੋਲ ਤਾਂ ਪੈ ਤੂੰ।
ਆ ਜਾ ਪੁੱਤ, ਆ ਜਾ।
ਮੈਂ ਤਾਂ ਤੈਨੂੰ ਬਾਜਾਂ ਮਾਰਦੀ ਆਉਣੀ ਆ, ਤੂੰ ਚੱਜ ਨਾਲ ਬੋਲਦੀ ਵੀ ਨਹੀਂ ਹੈਗੀ।
ਕਿਹੜਾ ਪੁੱਤ, ਬਸ ਮਾਈ ਆਪਦੇ ਦਿਮਾਗ ਜੇ ਚ ਬੈਠੀ ਸੀ। ਹੋਰ ਠੀਕ ਠਾਕ ਸੀ ਪੁੱਤ ਸਾਰੇ?
ਅੱਛਾ ਹਾਂ ਠੀਕ ਆ ਬੇਬੇ, ਵਧੀਆ।
ਵਧੀਆ
ਤੂੰ ਦੱਸ ਕਿਵੇਂ ਆ?
ਠੀਕ ਹੈ, ਵਧੀਆ ਪੁੱਤ।
ਠੰਡ ਤੋਂ ਬਚ ਕੇ ਰਿਹਾ ਕਰ।
ਨਾ ਮੈਂ ਤਾਂ ਬਚੀ ਆ ਪੁੱਤ, ਮੈਂ ਤਾਂ ਕੁਛ ਨਹੀਂ ਕਰਦੀ ਬਸ।
ਪਾਏ ਬੂਟ ਬਾਟ ਤੇ ਜਰਾਬਾਂ ਨਹੀਂ ਪਾਈਆਂ?
ਹਾਂ ਪਾਏ ਆ। ਜਰਾਬਾਂ ਨਹੀਂ ਮੈਂ ਪਾਉਂਦੀ, ਫਿਰ ਨਾ ਮੈਂ ਸੇਕਦੀ ਆ ਚੁੱਲ੍ਹੇ ਮੂਹਰੇ ਪੁੱਤ, ਤੇ ਫਿਰ ਜਰਾਬਾਂ ਮੱਚ ਜਾਂਦੀਆਂ ਨੇ।
ਅੱਛਾ ਚੱਲ ਕੋਈ ਨੀ ਬੇਬੇ। ਤੇ ਹਰਪ੍ਰੀਤ ਕਿੱਥੇ ਗਈ ਆ?
ਹਰਪ੍ਰੀਤ ਤਾਂ ਪਾਉਂਦੀ ਆ ਨੀਰਾ, ਤੇ ਆ ਜਾ ਤੂੰ ਕਹਿ ਅੰਦਰ ਚਾਹ ਪਾਣੀ ਫੇਰ ਹੀ ਪੀ।
ਵੀ ਫੇਰ ਹੀ ਪੀਵਾਂ ਚਾਹ ਪਾਣੀ?
ਹਾਂ ਫੇਰ ਹੀ ਆਹੋ, ਫਿਰ ਉਹ ਆ ਜੂਗੀ ਹਰਪ੍ਰੀਤ।
ਚੱਲ ਐਂ ਕਰ, ਮੈਨੂੰ ਤੂੰ ਫੜਾ ਦੇ, ਮੈਂ ਸਾਂਭ ਲੈਨੀ ਆ ਹਨਾ, ਬਾਅਦ ਚ ਉਹੀ ਗੱਲ ਬਿੜਕਾਂ ਲੈਣ ਲੱਗ ਜਾਂਦੀ ਆ।
ਹਾਂ ਹੋਰ ਹਾਂ ਹਾਂ, ਫਿਰ ਤਾਂ ਹੀ ਤਾਂ ਤੈਨੂੰ ਕਹਿਨੀ ਆ।
ਇੱਥੇ ਤਾਂ ਹਨੇਰਾ ਹੀ ਵਾਲਾ ਬੇਬੇ।
ਹਾਂ ਲਾਈਟ ਲਾ ਭਾਈ,
ਲੈ ਚੱਕ ਬੇਬੇ, ਦਵਾ ਦਵ ਕਿੱਥੇ ਪਏ ਨੇ ਦੱਸ ਮੈਨੂੰ, ਕਿਤੇ ਆ ਨਾ ਜਾਵੇ, ਮੈਂ ਮਾੜਾ ਜਿਹਾ ਦੇਖਾਂ ਨਿਗਾਹ ਰੱਖਾਂ।
ਦੇਖ ਦੇਖ ਭਾਈ ਤੂੰ ਉਹਨੂੰ।
ਨਾ ਬੇਬੇ ਹਜੇ ਤੱਕ ਤਾਂ ਆਉਂਦੀ ਨੀ, ਤੂੰ ਕੱਢ ਦਵਾ ਦਵਾ। ਬੇਬੇ ਪੇਟੀ ਬੰਦ ਕਰ ਦੇ, ਹਰਪ੍ਰੀਤ ਆ ਗਈ। ਲਾ ਦੇ ਲਾ ਦੇ ਲਾ ਦੇ।
ਕੀ ਕਰੀ ਜਾਂਦੀਆਂ? ਆ ਗਈ ਰਾਜਮੀਨਾ?
ਹਾਂ ਹਾਂ ਆ ਗਈ ਬਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ। ਸਤਿ ਸ੍ਰੀ ਅਕਾਲ। ਕੀ ਕਰੀ ਜਾਂਦੇ ਸੀ ਅੰਦਰ?
ਹੋਰ ਕਿਵੇਂ ਹੋ? ਕੁਛ ਨੀ, ਉਹ ਤਾਂ ਬੇਬੇ ਨਾ ਖੇਸ ਜੇ ਭਾਲਦੀ ਸੀਗੀ, ਮੈਨੂੰ ਖੇਸ ਦੀ ਲੋੜ ਸੀ। ਮੈਂ ਕਿਹਾ ਚੱਲ ਮੈਨੂੰ ਘੱਟ ਸੀਗੇ ਦੋ ਤਿੰਨ ਖੇਸ, ਵੀ ਚੱਲ ਬੇਬੇ ਤੋਂ ਲੈ ਜਾਨੀ ਆ।
ਨਾਲੇ ਬੇਬੇ ਕਹਿੰਦੀ ਹਜੇ ਵਿਆਹ ਨਹੀਂ ਕਰਦੇ ਗਿਆ, ਵਿਆਹ ਗਾਹਾਂ ਕਰਨਗੇ।
ਨਾ ਆ ਜਾਓ, ਮੈਂ ਤੁਹਾਨੂੰ ਵਿਆਹ ਦਾ ਕਹਿਣੀ ਆਈ ਆ। ਵਿਆਹ ਤਾਂ ਕਢਾ ਲਿਆ, ਵਿਆਹ 'ਚ ਤਾਂ ਦਿਨ ਅੱਜ 10 ਹੀ ਰਹਿ ਗਏ।
ਤੇ ਬੇਬੇ ਤਾਂ ਮੈਨੂੰ ਕਹਿ ਕੇ ਹਟੀ ਹੈ ਕਿ ਉਹਦੀ ਨਣਦ ਕਿ ਗਾਹਾਂ ਕਰੂਗੀ ਵਿਆਹ ਕੁੜੀ ਦਾ, ਹੁਣ ਕਰਦੀ ਨਹੀਂ।
ਕਿੱਥੋਂ ਗਾਹਾਂ, ਉਹੀ ਗੱਲ ਤੈਨੂੰ ਪਤਾ ਅਗਲੇ ਦਾ ਸੌ ਹੁੰਦਾਗਾ, ਕਦੇ ਰਾਏ ਬਣਾ ਲੈਂਦੇ ਆ, ਕਦੇ ਢਾਹ ਲੈਂਦੇ ਆ। ਹੁਣ ਸਾਨੂੰ ਫੋਨ ਕਰਤਾ ਵੀ ਭਾਈ ਵਿਆਹ ਕਢਾ ਲਿਆ।
ਅੱਛਾ ਚੱਲ ਭਾਈ ਚੰਗਾ, ਮੈਂ ਚਾਹ ਪਾਣੀ ਬਣਾਉਣੀ ਹੈ ਤੇਰੇ ਵਾਸਤੇ ਫਿਰ।
ਨਾ ਸੋਨੂੰ ਵੀ ਮੈਂ ਵਿਆਹ ਦਾ ਕਹਿਣੀ ਆਈ ਆ।
ਨਾ ਚੱਲ ਕੋਈ ਨਹੀਂ, ਫਿਰ ਵਿਆਹ ਤਾਂ ਉਹੀ ਗੱਲ, ਜਦੋਂ ਸੱਦੋਗੇ ਆ ਜਾਂਗੇ।
ਹਾਂ ਚੱਲ ਐਂ ਕਰ, ਤੂੰ ਬਣਾ ਲਾ ਚਾਹ।
ਬੇਬੇ ਕੀ ਕਰੀ ਜਾਂਦੀ ਆ ਅੰਦਰ?
ਬੇਬੇ ਆ ਜਾ ਨਾ ਬਾਹਰ, ਫੇਰ ਭਾਲ ਲਾਂਗੇ ਖੇਸ।
ਖੁਸਰ ਕੇ।
ਆ ਜਾ
ਮੈਂ ਤਾਂ ਭਾਈ ਖੇਸ ਭਾਲਦੀ ਸੀ, ਮੈਨੂੰ ਥਿਆ ਹੀ ਨਹੀਂ ਬਸ।
ਚੱਲ ਭਾਈ ਮੈਂ ਤਾਂ ਚਾਹ ਕਰਦੀ ਆ।
ਆ ਜਾ, ਫੇਰ ਭਾਲ ਲਾਂਗੇ।
ਚੰਗਾ।
ਤੂੰ ਕਰ ਲੈ ਬਈ ਚਾਹ, ਕੋਈ ਨੀ। ਆ ਜਾ ਬੇਬੇ,
ਆ ਜਾ ਰਾਜਵੀਰ, ਉਹ ਫਿਰ ਹੁਣ ਚਾਹ ਧਰਦੀ ਆ ਹਰਪ੍ਰੀਤ। ਆ ਜਾ, ਮੈਂ ਤੈਨੂੰ ਫੜਾ ਦਿਆਂ ਫੜ ਕੇ, ਫੇਰ ਇੱਥੇ ਆਪਣੇ ਕੋਲੇ ਆ ਕੇ ਬੈਠ ਜਾਊਗੀ।
ਚੱਲ ਆ ਜਾ ਬੇਬੇ। ਕੱਢ ਲੈ ਤੈਂ,
ਆਹੋ ਕੱਲ ਤਾਂ ਮੈਂ ਲਏ ਸੀ, ਉਹ ਫਿਰ ਬਸ ਆ ਗਈ ਉਹਦੀ, ਮੈਂ ਫਿਰ ਜੱਕ ਨੇ ਪੇਟੀ ਬੰਦ ਕਰਤੀ ਭਾਈ।
ਕੱਢੀ ਬੈਠੀ ਆ। ਲਿਆ ਤੂੰ ਫੜਾ ਫੜਾ ਜਰਕ ਤੇ ਮੈਨੂੰ ਆਹ ਰੁਮਾਲ ਜੇ ਚ ਵਲੇਟ ਕੇ ਫੜਾ ਦੇ।
ਲੈ ਭਾਈ ਡੇਗ ਡੂਗ ਨਾ ਲਈ, ਮੈਂ ਤੈਨੂੰ ਦੱਸਾਂ ਗੱਲ। ਆਵੇ ਕਿੱਡੇ ਕਿੱਡੇ ਨੇ ਦੇਖ।
ਨਹੀਂ ਨਹੀਂ ਬੇਬੇ, ਮੈਂ ਮਰ ਜਾ, ਕਿੱਡੇ ਸੋਹਣੇ ਨੇ ਹਨਾ।
ਹੋਰ ਪਹਿਲਾਂ ਵਾਲੇ ਨੇ, ਇਹ ਤਾਂ ਪਹਿਲਾਂ ਵਾਲੇ ਹੁੰਦੇ ਆ ਇਹ ਜੇ, ਮੈਂ ਤਾਂ ਸਾਂਭ ਸਾਂਭ ਰੱਖੇ ਨੇ।
ਬੇਬੇ ਜੇ ਨਾ ਉਹੀ ਗੱਲ ਉਹਨਾਂ ਨੂੰ ਅਸੀਂ ਆਹ ਤੋਲਾ ਸਿਉਨੇ ਦਾ ਪਾਉਣਾ ਹੁੰਦਾ ਨਾ, ਮੈਂ ਤਾਂ ਵਿਆਹ 'ਚ ਪਾ ਕੇ ਵਧੀਆ ਵਿਆਹ ਦੇਖਦੀ।
ਤੇ ਹੁਣ ਦਾ ਦੇਖ ਪਾਏ ਹੋਣ ਨਾ ਰਾਜਵੀਰ, ਇਹ ਤਾਂ ਇੰਨੇ ਸੋਹਣੇ ਲੱਗਣੇ ਤਾਂ, ਮੇਰੇ ਤਾਂ ਪਹਿਲਾਂ ਵਾਲੇ ਉਦੋਂ ਦੇ ਰਿਵਾਜ ਨੇ, ਮੈਂ ਤਾਂ ਬਣਾਈ ਨਹੀਂ ਭਾਈ ਦੇਖ।
ਬੇਬੇ ਯਾਰ ਮਾਲ ਜਾ ਕਿਵੇਂ ਪਿਆ? ਚੱਲ ਕੋਈ ਨੀ ਬੇਬੇ, ਮੈਂ ਤੈਨੂੰ ਹੋਰ ਕਰਾ ਦੂੰਗੀ। ਆ ਜਾ ਕਿਤੇ ਹਰਪ੍ਰੀਤ ਨਾ ਆ ਜੇ ਮਗਰ।
ਚੱਲ ਚੱਲ, ਉਹ ਤਾਂ ਚਾਹ ਕਰਦੀ ਹੈਗੀ, ਉੱਥੇ ਹੀ ਬਹਿ ਜਾ ਜਾ ਕੇ, ਐਵੇਂ ਸ਼ੱਕ ਕਰੂਗੀ ਫੇਰ।
ਆ ਜਾ।
ਕਰੀ ਕੀ ਜਾਂਦੀਆਂ ਮਾਵਾਂ ਧੀਆਂ ਅੰਦਰ, ਕਿਹੜੇ ਵੇਲੇ ਦੀਆਂ ਲੱਗੀਆਂ ਪਈਆਂ, ਕਦੇ ਪੇਟੀ ਖੋਲ ਲੈਂਦੀਆਂ, ਕਦੇ ਨੁਮਾਰੀ ਖੋਲ ਲੈਂਦੀਆਂ। ਜੇ ਮੈਂ ਕੋਲੇ ਜਾਂਦੀ ਆ ਫਿਰ ਐ ਨਹੀਂ ਪਤਾ ਕੀ ਬੋਲਣ। ਕੋਈ ਗੱਲ ਰਾਜਵੀਰ ਦਾ ਸੁਭਾਅ ਨਹੀਂ ਹੈਗਾ, ਬੇਬੇ ਤੇ ਮੈਂ ਡਰਦੀ ਨਹੀਂ ਸੀ, ਉਹ ਤੋਂ ਥੋੜਾ ਜਿਹਾ ਮੈਨੂੰ ਡਰ ਲੱਗਦਾ। ਚੱਲ ਮੈਂ ਇਸੇ ਨੂੰ ਪੁੱਛਦੀ ਆ ਕੀ ਇਹਨੂੰ ਪਤਾ ਹੋਵੇ ਕਿਸੇ ਗੱਲ ਦਾ। ਆਹ ਦੇਖ ਲੈ, ਲੈ ਟੈਂਕੀ ਭਰ ਕੇ ਮੋਟਰ ਡੁੱਲੀ ਜਾਂਦੀ ਆ, ਮੋਟਰ ਤਾਂ ਬੰਦ ਕਰ ਦਾਂਦੇ, ਗੱਡੀ ਸਾਫ਼ ਕਰਨ ਦੀ ਹੋ ਗਈ।
ਉਹ ਮੇਰਾ ਤਾਂ ਇੱਧਰ ਹੀ ਖਿਆਲ ਹੋਇਆ, ਮੈਂ ਤਾਂ ਗੱਡੀ ਤੇ ਨਾ ਕੱਪੜਾ ਮਾਰਦਾ ਸੀਗਾ।
ਆਹੋ,
ਸਾਰੇ ਕੰਮ ਮੈਨੂੰ ਹੀ ਕਹਿੰਦੇ ਆ ਵੀ ਤੂੰ ਹੀ ਕਰੀ ਜਾ, ਤੂੰ ਵੀ ਕੰਮ ਕੋਈ ਕਰ ਲਿਆ ਕਰ।
ਉਹ ਕਿੱਥੇ ਕਹਿਨੀ ਆ ਤੈਨੂੰ, ਕੰਮ ਤਾਂ ਮੈਂ ਹੀ ਕਰਦੀ ਆ, ਅੱਗੇ ਮਾੜਾ ਮੋਟਾ ਬੇਬੇ ਦੇਖ ਲੈਂਦੀ ਸੀ ਨਾ। ਅੱਜ ਬੇਬੇ ਜਦੋਂ ਦੀ ਰਾਜਵੀਰ ਆਈ ਐ, ਅੰਦਰ ਬੜੀਆਂ ਬੈਠੀਆਂ ਦੋਨੇ ਜਾਣੀਆਂ, ਕਦੇ ਤਾਂ ਪੇਟੀ ਖੋਲ ਲੈਂਦੀਆਂ, ਕਦੇ ਨਮਾਰੀ ਖੋਲ ਲੈਂਦੀਆਂ। ਕਰਨ ਕੀ ਆਈ ਹੈ ਰਾਜਵੀਰ?
ਉਹ ਮਾਵਾਂ ਧੀਆਂ ਦੀਆਂ 100 ਗੱਲਾਂ ਹੁੰਦੀਆਂ ਨੇ, ਕੀ ਕੀ ਦੱਸਾਂ ਹੁਣ ਤੈਨੂੰ।
ਹੈਂ?
ਤੂੰ ਤਾਂ ਨਾ ਐਵੇਂ ਹੀ ਸ਼ੱਕ ਜਾ ਕਰਦੀ ਰਹਿੰਦੀ ਹੈ ਸਾਰਾ ਦਿਨ।
ਤੇ ਫਿਰ ਜੇ ਮੈਂ ਮਾੜਾ ਜਿਹਾ ਬਾਹਰ ਚ ਹੋਈ, ਮੈਨੂੰ ਦੇਖ ਕੇ ਜਰਕਦੇ ਨੇ ਪੇਟੀ ਡਾਤੀ, ਪਤਾ ਨਹੀਂ ਕੀ ਪੇਟੀ ਚੋਂ ਕੱਢ ਦੀਆਂ, ਬੇਬੇ ਕਰਦੀ ਲੱਗਿਆ।
ਉਹ ਬੇਬੇ ਦੀ ਪੇਟੀ 'ਚ ਕੀ ਹੈ? ਖੱਦਰ ਤੋਂ ਬਿਨਾਂ ਹੋਰ ਵੀ ਹੈ ਕੁਛ? ਕੋਈ ਖੇਸ ਹੋਣਗੇ ਜਾਂ ਦੋੜੇ ਹੋਣਗੇ ਖੱਦਰ ਦੇ, ਹੋਰ ਕੀ ਹੋਊਗਾ?
ਨਾ ਖੇਸ ਦੋੜੇ ਉਹਨੇ ਕੀ ਕਰਾਉਣੇ ਹੈਗੇ ਹੁਣ? ਨਾਲੇ ਕੌਣ ਦਿੰਦਾ ਖੇਸ ਦੋੜੇ ਨਾਨਕ ਚੱਕਾਂ 'ਚ? ਹੁਣ ਤਾਂ ਅਗਲਾ ਜਾਂ ਤਾਂ ਪੈਸੇ ਦਿੰਦਾ ਜਾਂ ਸਿਉਣਾ ਦਿੰਦਾ।
ਉਹ ਕੋਈ ਕੱਪੜਾ ਲੀੜਾ ਇੰਨਾ ਹੁੰਦਾ, ਕੋਈ ਪੰਡ ਪੁੰਡ ਬੰਨਣੀ ਹੋਊ ਤਾਂ ਕੋਈ ਖੱਦਰ ਦਾ ਖੇਸ ਲਿਆਂਦੀ ਹੋਊ ਜਾਂ ਦੋੜਾ ਲਿਆਂਦੀ ਹੋਊ, ਹੋਰ ਵਿਚਾਰੀ ਨੇ ਕੀ ਲਿਆਣਾ ਉਹਨੇ?
ਨਾ ਫਿਰ ਮੈਨੂੰ ਦੱਸਦਾ, ਮੇਰੇ ਕੋਲੇ ਦੇਖ ਲੈ ਦੋਨੇ ਮਾਵਾਂ ਧੀਆਂ ਗੱਲ ਨਹੀਂ ਕਰਦੀਆਂ। ਜਦੋਂ ਦੀ ਆਈ ਹੈ ਕੁੜੀ ਜੀ, ਉਦੋਂ ਦੀ ਬੇਬੇ ਨੂੰ ਲੈ ਕੇ ਅੰਦਰ ਵੜੀ ਹੈ। ਜੇ ਮੈਂ ਉਹੀ ਗੱਲ ਕੱਲੀ ਬੇਬੇ ਹੁੰਦੀ ਤਾਂ ਮੈਂ ਕੋਲੇ ਵਗ ਜਾਂਦੀ। ਉਹਦੇ ਤੈਨੂੰ ਸੁਭਾਅ ਦਾ ਪਤਾ ਹੈ, ਚਾਰੇ ਚੱਕ ਕੇ ਪੈ ਜੂਗੀ ਮੇਰੇ ਕੰਨੀਆਂ, ਆਖੂ ਤੂੰ ਕੀ ਲੈਣ ਆਈ ਅੰਦਰ?
ਉਹ ਹੋ ਨਾ ਹੋਰ ਤੈਨੂੰ ਕੋਈ ਕੰਮ ਹੈ ਨਹੀਂ?
ਹਾਂ
ਉਹਨਾਂ ਦੀਆਂ ਸਾਰਾ ਦਿਨ ਬਿੜਕਾਂ ਭੰਨਦੀ ਰਹਿਣੀ ਹੈ। ਉਹ ਹਜ਼ਾਰ ਕੰਮ ਹੈ ਘਰੇ, ਕੋਈ ਹੋਰ ਕੰਮ ਕਰ ਲੈ।
ਨਾ ਕੰਮ ਕਿਹੜਾ ਹੋਰ ਤੇਰੇ ਨੌਕਰ ਰੱਖੇ ਹੋਏ ਆ, ਮੈਂ ਹੀ ਕਰਦੀ ਆ, ਤੜਕੇ ਦੇ ਕੰਮ ਮੈਂ ਹੀ ਕੀਤੇ ਆ। ਨੀਰਾ ਤੂੰ ਕਹੀ ਜਾਂਦਾ ਸੀ ਬੇਬੇ ਨੂੰ ਕਿ ਬੇਬੇ ਤੂੰ ਪਾਇਆ, ਬੇਬੇ ਜਦੋਂ ਆ ਗਈ ਰਾਜਵੀਰ ਕਹਿੰਦੀ ਭਾਈ ਨੀਰਾ ਪਾ ਲਾ, ਕੁੜੀ ਆ ਗਈ, ਮੈਂ ਤਾਂ ਕੁੜੀ ਕੋਲੇ ਬਹਿਨੀ ਆ, ਫਿਰ ਚਾਹ ਪਾਣੀ ਕਰਦੀ ਆ ਕੇ।
ਨਾ
ਹੁਣ ਲੈ ਚਾਹ ਵੀ ਕਰਕੇ ਦੇਤੀ, ਮੁੜ ਕੇ ਚਾਹ ਵੀ ਪੀਣ ਨਹੀਂ ਆਈਆਂ ਬਾਹਰ, ਬੋਲ ਵੀ ਮਾਰਤੇ।
ਤੂੰ ਘਰ ਦੇ ਕੰਮਾਂ ਨੂੰ ਕੰਮ ਮੰਨੀ ਜਾਂਦੀ ਐ।
ਹਾਂ
ਉਹ ਜਿਹੜੇ ਮੈਂ ਖੇਤੀ ਦੇ ਕੰਮ ਕਰਦਾ, ਸਾਰੇ ਟੱਬਰ ਦੇ ਦਾਣੇ ਖਾਣ ਜੋਗੇ ਕਰਕੇ ਮੈਂ ਹੀ ਲਿਆਉਣਾ। ਖੇਤੀ ਦਾ ਮੇਰੇ ਨਾਲ ਕੰਮ ਕੌਣ ਕਰਾਉਂਦਾ ਹੈ?
ਨਾ ਫਿਰ ਹੁਣ ਮੈਂ ਤੇਰੇ ਨਾਲ ਖੇਤ ਬਾਗ ਚੱਲਿਆ ਕਰਾਂ, ਤੇਰੇ ਨਾਲ ਕਣਕ ਨੂੰ ਪਾਣੀ ਲਵਾਉਣ ਲੱਗ ਜਾਂ ਜਾ ਕੇ?
ਮੈਂ ਤਾਂ ਕੋਈ ਤੈਨੂੰ ਕਿਹਾ ਨਹੀਂ ਵੀ ਮੇਰੇ ਨਾਲ ਮੋਟਰ ਛੱਡ ਜਾ ਕੇ।
ਤੇ ਹੁਣ ਤੂੰ ਕਹੀ ਤਾਂ ਜਾਂਦਾ, ਉੱਤੋਂ ਦਾ ਤੇਰੀ ਭੈਣ ਗਲ ਪੈਂਦੀ ਆ, ਉੱਤੋਂ ਤੂੰ ਮੈਂ ਨਾ ਹੁਣ ਗੱਡੀ ਸਾਫ਼ ਕਰੀ ਜਾਂਦੇ, ਕਿੱਧਰ ਜਾਂਦੇ ਹੋ?
ਅੱਛਾ, ਕੁੱਲ ਗੱਲ ਹੁਣ ਤੇਥੋਂ ਪੁੱਛਿਆ ਕਰੀਏ ਸੀ ਹੈ।
ਨਹੀਂ ਮੈਂ ਤਾਂ ਉਹ ਪੁੱਛਿਆ ਵੀ ਜਾਣੇ ਕਿੱਥੇ ਹੋ, ਹੁਣ ਜਾਣੇ ਹੋ ਕਿਤੇ ਗੱਡੀ ਲੈ ਕੇ?
ਉਹ ਕਿਤੇ ਜਾਣਾ ਪੈ ਜਾਂਦਾ ਆ, ਕਣੀਆਂ ਜਿਹੀਆਂ ਪੈ ਗਈਆਂ ਸੀਗੀਆਂ, ਉੱਤੇ ਰੇਤਾ ਜਿਹਾ ਪਿਆ ਪਿਆ ਸੀ, ਮੈਂ ਕਿਹਾ ਚੱਲ ਗੱਡੀ ਦੇ ਕੱਪੜੇ ਮਾਰ ਦਿੰਨੇ ਆ।
ਮੈਨੂੰ ਪਤਾ ਹੈ ਮੇਰੇ ਤੋਂ ਲੁੱਕਾਂ ਤੂੰ ਵੀ ਰੱਖਦਾ ਹੈ, ਕਿਤੇ ਜਾਣਾ ਤਾਂ ਪੱਕਾ ਹੋਊਗਾ। ਹੁਣ ਸਾਨੂੰ ਐ ਵੀ ਇਹਨੂੰ ਦੱਸਤਾ ਹਰਪ੍ਰੀਤ ਨੂੰ, ਇਹਨੂੰ ਪਤਾ ਨਾ ਲੱਗ ਜੇ ਕਿਸੇ ਗੱਲ ਦਾ।
ਉਹ ਜਾਣਾ ਕਿੱਥੇ ਐ? ਮੈਂ ਕਿਹਾ ਭੈਣ ਆਈ ਐ, ਜੇ ਉਹਨੇ ਭੈਣ ਨੇ ਕਹਿਤਾ ਮੈਂ ਉਹਨੂੰ ਛੱਡ ਆਊਂਗਾ, ਇੰਨੀ ਗੱਲ ਐ, ਹੋਰ ਕੋਈ ਨਹੀਂ।
ਛੱਡਣ ਛੁੱਡਣ ਦੀ ਤਾਂ ਕੋਈ ਇਹੋ ਜਿਹੀ ਗੱਲ ਨਹੀਂ, ਗੱਲ ਤਾਂ ਕੋਈ ਹੋਰ ਹੈ, ਗੱਲ ਤਾਂ ਕੋਈ ਤੁਸੀਂ ਕਰਦੇ ਫਿਰਦੇ ਹੋ ਵਿੱਚੇ ਵਿੱਚ, ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ ਲੱਗਦਾ। ਕੋਈ ਗੱਲ ਨਹੀਂ, ਪਤਾ ਤਾਂ ਮੈਂ ਕਰਕੇ ਛੱਡੂੰਗੀ, ਮੈਂ ਦੇਖਦੀ ਹਾਂ ਦੁਬਾਰੇ ਜਾ ਕੇ ਉਹਨਾਂ ਨੂੰ।
ਲੈ ਮੈਂ ਤਾਂ ਜਾਨੀ ਆ, ਮੇਰਾ ਤਾਂ ਹੁਣ ਕੰਮ ਬਣ ਗਿਆ।
ਭੈਣੇ ਤੂੰ ਹੁਣ ਮੇਰੀ ਗੱਲ ਸੁਣੋ, ਬੱਸ ਤੇ ਜਾਏਂਗੀ? ਮੈਂ ਤਾਂ ਗੱਡੀ ਤੇ ਨਾ ਕੱਪੜਾ ਮਾਰ ਕੇ ਗੱਡੀ ਸਾਫ਼ ਕੀਤੀ ਹੈ, ਮੈਂ ਤੈਨੂੰ ਗੱਡੀ ਤੇ ਨਾ ਛੱਡਿਆ ਵਾਂ।
ਨਾ ਨਾ ਬਾਈ, ਗੱਡੀ ਤੇ ਨਹੀਂ ਮੈਂ ਜਾਂਦੀ, ਮੈਂ ਤਾਂ ਨਾ ਬੱਸ ਤੇ ਹੀ ਵਗ ਜੂੰਗੀ। ਤੈਨੂੰ ਪਤਾ ਤਾਂ ਹੈਗਾ ਹਰਪ੍ਰੀਤ ਦਾ, ਐਵੇਂ ਬੁੜਬੁੜ ਕਰੀ ਜਾਊਗੀ, ਮੈਂ ਕਹਾ ਕੇ ਜੇ ਰਾਜੀ ਨਹੀਂ ਕਿਸੇ ਗੱਲ ਤੋਂ।
ਉਹ ਬੁੜਬੁੜ ਤੇ ਨੇ ਕਰਨੀ ਹੈ, ਫੇਰ ਕਿਹੜਾ ਹਟੂਗੀ ਬੁੜਬੁੜ ਕਰੇ ਬਣਾ।
ਹਾਂ।
ਕਿੱਥੇ ਉੱਤੋਂ ਝਾੜ ਹੋਇਆ ਵਾ, ਮੈਂ ਤੈਨੂੰ ਗੱਡੀ ਤੇ ਛੱਡਿਆ ਆਉਂਦਾ ਭੈਣੇ।
ਨਾ ਨਾ, ਇੰਨੀ ਖੇਚਲਾ ਕਾਹਨੂੰ ਕਰਨੀ ਹੈ, ਕਿਉਂ ਤੇਲ ਮਚਾਉਣਾ ਤੂੰ, ਮੈਂ ਤਾਂ ਨਾ ਬੱਸ ਤੇ ਹੀ ਵਗ ਜੂੰਗੀ।
ਤੇ ਨਾਲੇ ਆਪਣਾ ਕੰਮ ਜਿਹਾ ਬਣ ਗਿਆ ਸੀਗਾ, ਬੇਬੇ ਨੇ ਰਿੰਗ ਦਿੱਤੀ ਤੈਨੂੰ?
ਕਿਹੜਾ ਕੰਮ ਆ?
ਉਹ ਰਿੰਗਾ ਹੁਣ ਮੈਨੂੰ ਤਾਂ ਪਤੀ ਹੈ, ਮੈਥੋਂ ਕੋਲਾ ਰੱਖੀ ਜਾਨੀ ਹੈ ਭੈਣੇ, ਤੂੰ ਤਾਂ ਹਰਪ੍ਰੀਤ ਵਾਲੀਆਂ ਗੱਲਾਂ ਕਰਦੇ।
ਅੱਛਾ,
ਬੇਬੇ ਨੇ ਮੈਨੂੰ ਸਾਰੀ ਗੱਲਬਾਤ ਦੱਸੀ ਐ।
ਬੇਬੇ ਨੇ ਦੱਸਤਾ?
ਹੋਰ ਮੈਨੂੰ ਤਾਂ ਦੱਸੀ ਐ ਉਹਨੇ, ਮੇਰੀ ਰਾਏ ਨਾਲ ਹੀ ਤੈਨੂੰ ਰਿੰਗ ਦਿੱਤੇ ਐ।
ਅੱਛਾ
ਕੋਈ ਚਲ ਰਾਜਵੀਰ ਨੇ ਮੰਗ ਲਏ ਵੀ ਚੱਲ, ਨਾਲੇ ਤਾਂ ਐਂ ਕਹਿੰਦੀ ਸੀ ਬੇਬੇ ਤਾਂ ਵੀ ਭੈਣੇ ਫਿਰ ਤੁਸੀਂ ਮੋੜ ਦਿਓਗੇ ਸਿਉਣਾ ਇਹ?
ਅੱਛਾ। ਨਾ ਬਾਈ ਮੇਰੀ ਗੱਲ ਸੁਣ, ਹੁਣ ਜੇ ਤੁਸੀਂ ਮੌਕੇ ਤੇ ਉਹੀ ਗੱਲ ਮੇਰੀ ਗਰਜ ਕੱਢਤੀ ਹਨਾ, ਮੈਂ ਕੋਈ ਨਹੀਂ ਥੋੜੇ ਟਾਈਮ ਤੱਕ ਮੋੜ ਦੂੰਗੀ, ਹਜੇ ਕਿਹੜਾ ਸਾਡੇ ਕੋਲੇ ਨਾ ਪੈਸਿਆਂ ਦੀ ਸਾਨੂੰ ਲੋੜ ਆ ਵਿਆਹ 'ਚ।
ਭੈਣੇ ਮੇਰੀ ਗੱਲ ਸੁਣ ਲੈ, ਹਰਪ੍ਰੀਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ। ਸਾਲ 6 ਮਹੀਨੇ ਜਦੋਂ ਤੁਹਾਡਾ ਹੱਥ ਪੈਂਦਾ ਹੋਇਆ ਉਦੋਂ ਸਾਨੂੰ ਸਿਉਣਾ ਹੀ ਮੋੜ ਦੇ ਜਿੰਨਾ ਸਿਉਣਾ ਹੈ।
ਇਹ ਗੱਲ ਤਾਂ ਮੈਨੂੰ ਸੋਨੂੰ ਕਹਿਣੀ ਚਾਹੀਦੀ ਹੈ ਵੀ ਹਰਪ੍ਰੀਤ ਨੂੰ ਪਤਾ ਨਹੀਂ ਲੱਗਣਾ ਚਾਹੀਦਾ, ਮੈਂ ਆਪੇ ਮੋੜ ਦੂੰ, ਕਿਵੇਂ ਮਰਜ਼ੀ ਮੋੜਾ, ਮੇਰੀ ਟੈਨਸ਼ਨ ਹੈ।
ਭੈਣੇ ਇੱਕ ਗੱਲ ਭੁੱਲੀ ਨਾ।
ਹਾਂ।
ਕੀ ਭਲਾ ਪਤਾ ਤੈਨੂੰ?
ਕਿਵੇਂ?
ਜਿੰਨੇ ਦੇ ਰਿੰਗ ਆ ਨਾ ਬੇਬੇ ਦੇ, ਜਾ ਕੇ ਉਹਨੂੰ ਤਲਾ ਲਈ।
ਹਾਂ। ਨਾ ਤਲਾਉਂਗੀ ਸਭ ਕੁਛ, ਉਹੀ ਗੱਲ ਸੁਨਿਆਰੇ ਕੋਲੇ ਜਾ ਕੇ ਵਜਨ ਰੇਟ ਕਰਕੇ ਫੇਰ ਉਹ ਕਰੂੰਗੀ, ਪਰਚੀ ਬਣਾ ਕੇ ਫੇਰ ਕੁੜੀ ਨੂੰ ਫੜਾਊਂ ਮੈਂ।
ਹਾਂ ਅਸੀਂ ਤਾਂ ਮੈਨੂੰ ਤਾਂ ਕੋਈ ਹਾਂ ਮੈਨੂੰ ਕੋਈ ਨਹੀਂ ਸੀਗਾ, ਮੈਨੂੰ ਆਏ ਆ ਵੀ ਜਦੋਂ ਬੇਬੇ ਦੇ ਦੁਬਾਰੇ ਰਿੰਗ ਕਰਾਵਾਂਗੇ ਸਿਉਣਾ ਬੇਬੇ ਦਾ ਘਟੇ ਨਾ, ਪੂਰੇ ਦਾ ਪੂਰੇ ਹੀ ਰਹੇ।
ਅੱਛਾ। ਨਾ ਨਾ ਨਹੀਂ ਪੂਰੇ ਤੇਰੇ ਇਕੱਲੇ ਦੀ ਮਾਂ ਨਹੀਂ ਹੈਗੀ, ਮੇਰੀ ਵੀ ਮਾਂ, ਮੈਂ ਕੋਈ ਉਹਦੇ ਨਾਲ ਧੋਖਾ ਨਹੀਂ ਕਰਦੀ ਹੈਗੀ, ਗੱਲਾਂ ਕਹੇ ਜਿਹੀਆਂ ਕਰਦਾ ਤੂੰ।
ਭੈਣੇ ਮੈਂ ਤੈਨੂੰ ਧੋਖੇ ਦੀਆਂ ਗੱਲਾਂ ਥੋੜੋ ਕਰਦਾ, ਉਹ ਮੈਂ ਤਾਂ ਤੇਰੇ ਸੁੱਖ ਨਾਲ ਗੱਲ ਯਾਦ ਕਰਾਈ ਏ ਬੜੀ ਜੀ।
ਮੇਰੀ ਮਾਂ ਦੇ ਰਿੰਗ ਨੇ, ਮੈਂ ਚਾਹੇ ਉਹੀ ਗੱਲ ਵਾਧੇ 'ਚ ਦੇਵਾਂ ਚਾਹੇ ਘਾਟੇ 'ਚ ਦੇਵਾਂ, ਮੈਂ ਆਪੇ ਮੋੜ ਜੂੰ ਬੇਬੇ ਨੂੰ ਰਿੰਗ, ਐ ਨਹੀਂ ਪਤਾ ਮੈਂ ਹੋਰ ਰਿਵਾਜ ਦੇ ਕਰਾ ਕੇ ਦੇ ਦਾਂ।
ਉਹ ਭੈਣੇ ਤੂੰ ਤਾਂ ਹੋਰ ਹੀ ਗੱਲਾਂ ਬਾਅਦ ਬਾਅਦ ਚ ਪੈ ਗਈ, ਉਹ ਮੈਂ ਤਾਂ ਮੜੀ ਤੇਰੇ ਗੱਲ ਯਾਦ ਕਰਾਤੀ, ਤੂੰ ਮੇਰੇ ਕੋਲ ਗੱਲ ਪੈਣੀ ਐ।
ਨਾ ਫਿਰ ਆ ਵਜਨ ਵਾਲੀ ਕੀ ਗੱਲ ਹੋਈ ਵੀ ਬੇਬੇ ਨੂੰ ਓਨੇ ਵਜਨ ਦੇ ਰਿੰਗ ਦੇਣੇ ਪੈਣਗੇ, ਐਂ ਜਾਓ ਬਾ। ਹੁਣ ਤੂੰ ਸੁਣਾਈ ਨਾ ਜਾ ਇੱਥੇ, ਹਰਪ੍ਰੀਤ ਨੂੰ ਪਤਾ ਲੱਗ ਗਿਆ ਫਿਰ ਪੰਗਾ ਹੋ ਜਾਊਗਾ।
ਚੰਗਾ ਭੈਣੇ ਹੁਣ ਤੂੰ ਗੱਡੀ ਤੇ ਨਹੀਂ ਜਾਂਦੀ ਫਿਰ ਤੂੰ ਜਾ, ਮੈਂ ਕੋਈ ਕੰਮ ਕਰ ਲੂੰਗਾ।
ਚੱਲ ਮੈਂ ਤਾਂ ਫਿਰ ਬੱਸ ਤੇ ਹੀ ਵਗ ਜੂੰਗੀ, ਮਾੜਾ ਜਿਹਾ ਤੁਸੀਂ ਪਰਦੇ ਹੀ ਰੱਖਿਓ, ਉਹੀ ਗੱਲ ਕਿਤੇ ਗੱਲਾਂ ਨਾ ਕਰਨ ਬਹਿ ਜਾਓ ਦੋਨੇ ਮਾਂ ਪੁੱਤ।
ਨਹੀਂ ਭੈਣੇ ਪੜਦੇ ਹੀ ਰੱਖਾਂਗੇ। ਚੰਗਾ ਭੈਣੇ ਜਾ ਟਾਈਮ ਨਾਲ ਫਿਰ ਤੂੰ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਠੀਕ ਹੈ ਠੀਕ ਹੈ। ਉਹੀ ਗੱਲ ਮਾਂ ਦਾ ਤਾਂ ਆਪਦੀ ਦਾ ਦਿਲ ਬਥੇਰਾ ਸਾਫ਼ ਹੈ, ਗਰਲਾਲ ਦੇ ਤਾਂ ਫੇਰ ਵੀ ਮਾੜਾ ਮੋਟਾ ਬੇਈਮਾਨਾ ਹੈਗਾ ਮਨ 'ਚ, ਪਰ ਵਿਚਾਰਾ ਬੋਲ ਨਹੀਂ ਸਕਦਾ, ਬੋਲ ਕੇ ਕਰੂਗਾ ਵੀ ਕੀ, ਸਾਡੇ ਤਾਂ ਉਹੀ ਗੱਲ ਦੋਨੇ ਮਾਵਾਂ ਧੀਆਂ ਦੀ ਇੱਕ ਗੱਲ ਹੈਗੀ, ਇਹ ਕੀ ਕਰ ਦੂਗਾ। ਜਿਹੇ ਜੀ ਚੀਜ਼ ਮੈਂ ਬੇਬੇ ਤੋਂ ਲੈਤੀ ਆ, ਬੇਬੇ ਨੂੰ ਮੋੜ ਜੂੰਗੀ।
ਰਿੰਗਾਂ ਦੀਆਂ ਕਿਹਦੀਆਂ ਗੱਲਾਂ ਕਰੀ ਜਾਂਦੀ ਏ ਆਦੇ ਬਾਈ ਨਾਲ? ਦੇਖ ਲੈ, ਮੈਨੂੰ ਮਿਲਣਾ ਜ਼ਰੂਰੀ ਵੀ ਨਹੀਂ ਸਮਝਿਆ, ਦਵਾ ਦਵਾ ਐਂ ਟੱਪ ਗਈ। ਚੱਲ ਆਪਾਂ ਨੇ ਕੀ ਲੈਣਾ ਭਈ, ਜੇ ਕੋਈ ਬੁਲਾਊ ਤਾਂ ਬੁਲਾ ਲਾਂਗੇ। ਹੁਣ ਜੋ ਮੇਰੇ ਕੋਲੇ ਖੜੀ ਨਹੀਂ, ਚੰਗਾ ਚਾਹ ਪਾਣੀ ਕਰਕੇ ਦੇ ਤਾਂ ਜਦੋਂ ਜਾਣਾ ਸੀ ਉਦੋਂ ਚੱਕਿਆ ਬੈਗ ਉੱਡ ਗਈ। ਮੈਂ ਤਾਂ ਆਖ ਲਿਆ ਕਿਤੇ ਗੱਡੀ ਤੇ ਛੱਡ ਕੇ ਆਊਗਾ।
ਕਿਹਨੂੰ ਆਖੀ ਜਾਂਦੀ ਆ ਭਾਈ ਬੈਗ ਚੱਕਿਆ ਵਾਗੀ ਉੱਡ ਗਈ?
ਤੇਰੀ ਕੁੜੀ ਨੂੰ।
ਕੀ ਗੱਲ ਭਾਈ?
ਕੀ ਗੱਲ ਬੇਬੇ? ਮੈਂ ਇੱਥੇ ਉਹਨੂੰ ਪਤਾ ਸੀ ਵੀ ਹਰਪ੍ਰੀਤ ਬੈਠਕ ਸੰਭਰੀ ਜਾਂਦੀ ਆ, ਮੈਂ ਉਹਨੂੰ ਦੱਸ ਕੇ ਆਈ ਆਂ ਵੀ ਰਾਜਵੀਰ ਮੈਂ ਬੈਠਕ 'ਚ ਬੰਕਰ ਮਾਰਦੀ ਆ, ਤੇ ਮੇਰੇ ਕੋਲੇ ਖੜੀ ਵੀ ਨਹੀਂ ਆਈ, ਉੱਡ ਗਈ। ਤੇ ਆਹ ਰਿੰਗਾਂ ਦੀ ਕਿਹਦੀ ਗੱਲ ਕਰਦੀ ਸੀ, ਕਿਹਦੇ ਰਿੰਗਾਂ ਦੀ?
ਉਹ ਤਾਂ ਉਹਨਾਂ ਦੀ ਗੱਲ ਕਰਦੀ ਸੀ ਭਾਈ, ਨਾਨਕ ਛੱਕ ਨਹੀਂ ਭਰਨ ਜਾਣਗੇ ਉਹ, ਤੇ ਉੱਥੇ ਗੱਲ ਕਰਦੀ ਸੀ, ਕਹਿੰਦੀ ਵੀ ਰਿੰਗ ਕੇ ਮੇਰੀ ਬੇਬੇ ਵਾਲੇ ਪਏ ਨੇ, ਕਹਿੰਦੀ ਇਹ ਤਾਂ ਤੋਲਾ ਸਿਉਣੇ ਦਾ ਦੇਣਾ, ਕਹਿੰਦੀ ਮੇਰੀ ਬੇਬੇ ਵਾਲੇ ਸੱਸ ਵਾਲੇ ਆਦੀ ਸਰਿੰਗ ਬਣਾ ਦਿਆਂਗੇ, ਐਂ ਗੱਲਾਂ ਕਰਦੀ ਸੀ ਮੁੰਡੇ ਨਾਲ।
ਹਾਂ, ਉਹ ਤਾਂ ਰਿੰਗਾਂ ਦੀਆਂ ਐਂ ਗੱਲਾਂ ਕਰੀ ਜਾਂਦੀ ਸੀ, ਮੈਨੂੰ ਤਾਂ ਬੇਬੇ ਕੁਝ ਹੋਰ ਸੁਣਿਆਗਾ। ਮੈਂ ਤੈਨੂੰ ਦੱਸਾਂ, ਮੈਨੂੰ ਸਿੱਧੀ ਸਿੱਧੀ ਮੱਤ ਨਾਲ ਦੱਸ ਦੇ ਵੀ ਰਿੰਗਾਂ ਦੀ ਕੀ ਗੱਲ ਸੀ।
ਬਸ ਮੇਰੇ ਗੱਲ ਭਾਈ ਮੈਂ ਤੈਨੂੰ ਦੱਸਤਾ ਹੀ ਗੱਲ ਸੀ, ਬਾਗੋ ਤਾਂ ਗਈ ਭਾਈ, ਉਹਨੂੰ ਕਾਹਲ ਸੀ ਜੇ ਕੁੱਤ ਮੌਸਮ ਖਰਾਬ ਹੋਈ ਪਈ ਐ।
ਤੇ ਮੇਰੇ ਬੇਬੇ ਮਿਲ ਤਾਂ ਜਾਂਦੀ ਹੈ ਬੰਦਾ ਬੰਦੇ ਨੂੰ ਘਰੇ, ਜਦੋਂ ਆਈ ਹੈ ਉਦੋਂ ਤੁਸੀਂ ਅੰਦਰ ਪਤਾ ਨਹੀਂ ਕੀ ਕਰੀ ਗਈਓ, 2 ਘੰਟੇ ਤੁਸੀਂ ਅੰਦਰ ਕਮਰੇ ਚ ਲਾਤੇ, ਕਦੇ ਪੇਟੀ ਖੋਲੀ ਕਦੇ ਅਲਮਾਰੀ ਖੋਲੀ, ਉਹ ਚ ਕੀ ਸੀ?
ਪੇਟੀ ਦਾ ਭਾਈ ਉਹ ਆਏ ਆ ਰਹੀ ਸੀ, ਕਹਿੰਦੀ ਵੀ ਬੇਬੀ ਜਿਹੜੇ ਤੇਰੇ ਕੋਲੇ ਕੋਈ ਛੂਟ ਹੈ ਬੇਬੇ ਵੀ ਸੋਹਣਾ ਜਾ ਆਦੀ ਮੈਨੂੰ ਸਮਿਆਉਣ ਨੂੰ ਦੇ ਦੇ, ਮੈਂ ਸਮਿਆ ਲੂੰਗੀ। ਉਹ ਮੈਂ ਦੇਖਿਆ ਭਾਈ ਕੋਈ ਹੈ ਹੀ ਨਹੀਂ ਸੀ ਵਧੀਆ।
ਅੱਛਾ ਨਾ ਊਂ ਤਾਂ ਤੇਰੀ ਧੀ 3-3 4-4 ਹਜ਼ਾਰ ਵਾਲੇ ਲਿਆਉਂਦੀ ਐ, ਤੇ ਅੱਜ ਤੇਰੀ ਪੇਟੀ ਵਾਲਾ ਸੂਟ ਕਿਵੇਂ ਪਸੰਦ ਆ ਜਾਊਗਾ ਉਹਦੇ?
ਹਾਂ
ਮੈਨੂੰ ਐਂ ਦੱਸ।
ਪਸੰਦ ਵਾਲਾ ਕੀ ਪਤਾ ਭਾਈ ਉਹਨੇ ਆਪਣੀ ਸਮਾਉਣਾ ਸੀ, ਕੋਈ ਇਹਨੂੰ ਆਇਆ ਸੀ ਮੈਂ ਵੀ ਕੋਈ ਕੋਈ ਲਾਗੀ ਤੱਥੇ ਨੂੰ ਲਾ ਦੂੰਗੀ ਤਾਂ ਕੋਈ ਭਾਲਦੀ ਹੋਵੇ।
ਆਹੋ, ਤੂੰ ਸਿੱਧੀ ਦੱਸ ਦੇ ਬੇਬੇ ਮੈਨੂੰ, ਜਿਹੜੇ ਤੇਰੇ ਕੋਲੇ ਸੂਟ ਪਏ ਸੀ, ਕੈ ਸੂਟ ਤਾਂ ਪਏ ਸੀ, 4 ਸੂਟ ਲੱਗ ਗਈਆਂ ਖਾਤਰ ਲੈ ਕੇ ਗਈ ਹੂੰ, ਤਾਂ ਹੀ ਤਾਂ ਖੜੀ ਨਹੀਂ ਮੇਰੇ ਕੋਲੇ।
ਉਹ ਤਾਂ ਲੈ ਕੇ ਨਹੀਂ ਗਈ, ਸਿੰਧੀ ਨਹੀਂ ਆਏ ਭਾਈ ਉਹਦੇ ਤਾਂ ਭਾ ਦੇਖਦੀ ਸੀ, ਸਿੰਧੀ ਨਹੀਂ ਕਰੇ ਉਹਨੇ, ਕਹਿੰਦੀ ਇਹ ਨਹੀਂ ਮੈਂ ਲੈ ਕੇ ਜਾਂਦੀ।
ਨਾ ਫਿਰ ਜੇ ਪਸੰਦ ਨਹੀਂ ਕਰੇ ਨਾ ਸੂਟ ਪਸੰਦ ਕਰੇ, ਨਾਲੇ ਪਹਿਲਾਂ ਕਹਿੰਦੀ ਸੀ ਤੂੰ ਖੇਸ ਭਾਲ ਕੇ ਦਿੰਨੀ ਆ, ਨਾ ਉਹ ਖੇਸ ਲੈ ਕੇ ਗਈ, ਫਿਰ ਲੈ ਕੇ ਕੀ ਗਈ ਐ?
ਕੁਛ ਨੀ, ਬਸ ਮਿਲ ਕੇ ਵਗ ਗਈ, ਬਸ ਮੈਂ ਆਪਾਂ ਨੂੰ ਮਿਲ ਗਈ ਤੇ ਆ ਠੰਡ ਠਾਰੀ ਦਾ ਪਤਾ ਲੈ ਗਈ ਜਵਾਕਾਂ ਜੱਲਿਆਂ ਦਾ ਤੇ ਆਪਣਾ। ਬਸ ਹੁਣ ਆਦੀ ਮੈਂ ਚੱਲ ਵੀ ਵਿਆਹ ਦੀ ਤਿਆਰੀ ਕਰੂੰ ਆਦੀ।
ਚੰਗਾ ਭਾਈ, ਮੈਂ ਤਾਂ ਸੰਭਰਦੀ ਆ ਫਿਰ, ਤੁਸੀਂ ਕਿਹੜਾ ਗੱਲ ਤੇ ਆਉਣਾ ਹੈਗਾ।
ਲੈ ਭਾਈ ਗੱਲ ਹੋ ਤੈਨੂੰ ਸਾਰੀ ਗੱਲ ਦੱਸਤੀ ਹਰਪ੍ਰੀਤ, ਤੂੰ ਤਾਂ ਉਹੀ ਬਸ ਨਾ ਮਾੜੀ ਜਿਹੀ ਗੱਲ ਤੇ ਕਰੁੱਠ ਜਾਂਦੀ ਆ ਕਿ ਮੇਰੇ ਕੋਲ ਖੜ ਕੇ ਨਹੀਂ ਗਈ। ਉਹ ਜਵਾਕੜੀ ਕਾਹਲ ਦੀ ਮਾਰੀ ਬਾਗੀ, ਤੈਨੂੰ ਪਤਾ ਵੀ ਉਹਨੇ ਵੀ ਗਾਹਾਂ ਬੱਸ ਤੇ ਊਂ ਜਾਣਾ ਸੀ।
ਤੇ ਫਿਰ ਕਾਲ ਨੂੰ ਮੈਂ ਕਿਹੜਾ ਕਿਤੇ ਬਾਹਰਲੇ ਮੁਲਕ ਬਾਗੀ ਸੀ, ਮੈਂ ਵੀ ਤਾਂ ਘਰੀ ਫਿਰਦੀ ਆ।
ਉਹ ਬਸ ਉਹਨੂੰ ਆਏ ਹੋ ਗਿਆ ਵੀ ਕਿਤੇ ਮੇਰੀ ਬੱਸ ਨਾ ਲੰਘ ਜੇ। ਉਹਨੇ ਤੇ ਮੁੰਡੇ ਨੇ ਤਾਂ ਆਖਿਆ ਸੀ, ਕਹਿੰਦਾ ਮੈਂ ਗੱਡੀ ਤੇ ਛੱਡਿਆ ਆਉਣਾ।
ਚੰਗਾ ਚੰਗਾ ਬੇਬੇ, ਐਂ ਕਰ ਭਾਈ, ਬਾਲਟੀ ਲੈ ਜਾ ਚੱਕ ਕੇ, ਜਾ ਕੇ ਧਾਰ ਕੱਢ ਲੈ, ਮੈਥੋਂ ਨਿਕਲਦੀਆਂ ਧਾਰਾਂ ਧੁਰਾਂ ਦੀਆਂ।
ਦੇਖ ਲੈ ਹੁਣ ਕਿ ਧਾਰਾਂ ਕੱਢ ਲਾ।
ਆਹੋ, ਗੱਲ ਤਾਂ ਕੋਈ ਹੈਗੀ ਐ ਜਮਾ ਪੱਕਾ, ਪਤਾ ਤਾਂ ਮੈਂ ਕਰ ਲੂੰਗੀ ਵੀ ਰਿੰਗਾਂ ਦੀ ਗੱਲ ਕੀ ਸੀ। ਉਹਨੂੰ ਵੀ ਪਤਾ ਰਿੰਗਾਂ ਦਾ, ਰਿੰਗਾਂ ਦੀ ਜਿਹੜੀ ਗੱਲ ਛਿੜਦੀ ਸੀ ਨਾ ਆਦੇ ਬਾਈ ਨਾਲ ਉਹ ਕਰਕੇ ਗਈ ਐ ਗੱਲ ਕਰ, ਮੈਨੂੰ ਪੂਰੀ ਸਮਝ ਨਹੀਂ ਆਈ। ਮੈਂ ਤਾਂ ਬੌਂਕਰ ਦੇ ਵਿੱਚ ਰਹਿ ਗਈ, ਮੈਂ ਤਾਂ ਮੌਜ ਨਾਲ ਇੱਥੇ ਆਰਾਮ ਨਾਲ ਬੌਂਕਰਾਂ ਮਾਰੀ ਗਈ। ਉਹ ਤਾਂ ਮੈਨੂੰ ਮਗਰੋਂ ਪਤਾ ਲੱਗਾ ਜੇ ਉੱਡੀ ਜਾਂਦੀ ਕਹਿੰਦੀ ਜਾਂਦੀ ਸੀ। ਕੋਈ ਨਹੀਂ ਬੇਬੇ ਵੀ ਗੱਲ ਬਦਲ ਗਈ, ਪਤਾ ਤਾਂ ਮੈਂ ਕਰ ਲੂੰ ਵੀ ਉਹਦੀ ਸੱਸ ਕੋਲੇ ਹੈਗੇ ਆ ਰਿੰਗ। ਹੁਣ ਉਹਦੀ ਸੱਸ ਨੂੰ ਫੋਨ ਲਾ ਕੇ ਪਤਾ ਲੱਗੂ ਮੈਨੂੰ, ਹੋਰ ਤਾਂ ਕੋਈ ਹੱਲ ਨਹੀਂ ਮੇਰੇ ਕੋਲੇ।